ਗੱਲ ਸੁਣੋ ਮੇਰੀ, ਹੁਣ ਅੰਦਰ ਜਾ ਕੇ ਗੱਪਾਂ ਨਾ ਮਾਰਨ ਡੈ ਪਿਓ, ਮੇਰੀ ਬੇਇੱਜ਼ਤੀ ਨਾ ਕਰਾ ਦਿਓ ਜ਼ਿਆਦਿਆਂ।
ਹੂੰ ਉਹ ਤੂੰ ਫਿਕਰ ਨਾ ਕਰ, ਤੂੰ ਵੇਖੀ ਇਹੋ ਜਿਹੀ ਇੱਜ਼ਤ ਬਣਾ ਕੇ ਜਾਊਂਗਾ ਨਾ ਸਹੁਰਿਆਂ 'ਚ, ਤੂੰ ਚੇਤੇ ਰੱਖੇਗੀ।
ਹਾਂ, ਪਤਾ ਮੈਨੂੰ, ਗੱਪਾਂ ਘੱਟ ਮਾਰਿਓ, ਤੁਹਾਨੂੰ ਮੈਂ ਦੱਸਾਂ।
ਆ ਨਹੀਂ ਮਾਰਦਾ।
ਕਿੱਥੇ ਚਲ ਗਏ ਸਾਰੇ? ਕੋਈ ਦਿਖਣ ਹੀ ਨਹੀਂ ਡਿਆ।
ਲੈ ਪਤਾ ਸੀ ਨਾ ਜੇ ਜਵਾਈ ਨੇ ਆਉਣਾ ਤਾਂ ਪਹਿਲਾਂ ਹੀ ਘਰੋਂ ਚਲ ਗਏ ਸਾਰੇ।
ਨਹੀਂ ਨਹੀਂ, ਘਰੇ ਹੀ ਆ, ਕਿਤੇ ਨਹੀਂ ਗਏ।
ਲੈ ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਆ ਜਾਓ, ਇੱਧਰ ਆ ਜਾਓ।
ਹੋਰ ਕਿੱਥੇ ਗਏ ਬਾਕੀ ਸਾਰੇ?
ਘਰੇ ਹੀ ਆ, ਬੈਠੋ ਤੁਸੀਂ, ਪਾਣੀ ਲੈ ਕੇ ਆਉਂਦੀ।
ਸੁਣਾ, ਵੇਖਿਆ ਨਾ ਫਿਰ ਰੋਬ ਹੈ। ਤੂੰ ਆਂਦੀ ਹਾਂ ਇੱਜ਼ਤ ਬਣਾਉਣੀ ਹੈ, ਮੈਂ ਤੇ ਬਹਿ ਜਾ ਬਹਿ ਜਾ ਕਰਾ ਦੂੰ ਇੱਥੇ।
ਬਸ ਬਸ ਠੀਕ ਹੈ, ਇੰਨਾ ਕੀ ਇੱਜ਼ਤ ਬਣਾਇਓ, ਬੇਇੱਜ਼ਤੀ ਨਾ ਕਰਾ ਦਿਓ ਜ਼ਿਆਦਾ ਇੱਜ਼ਤ ਬਣਾਉਂਦੇ ਚ।
ਹਾਂ ਕੋਈ ਗੱਲ ਨਹੀਂ, ਨਹੀਂ ਨਹੀਂ ਕਰਾਉਂਦਾ, ਫਿਕਰ ਨਾ ਕਰ, ਤੂੰ ਵੇਖੀ ਜਾ ਬਸ।
ਹਾਂ,
ਭਾਬੀ ਕਿੱਥੇ ਰਹਿ ਗਏ? ਮੰਮੀ ਡੈਡੀ ਆਏ ਨਹੀਂ ਹਾਲੇ ਤੱਕ?
ਆ ਕਹਿੰਦੇ ਸੀ ਬਾਜ਼ਾਰ ਗਏ ਆ, ਬਸ ਆਉਣੀ ਵਾਲੇ ਹੋਣੇ ਆ। ਆ ਹੀ ਗਿਆ ਮੰਮੀ ਡੈਡੀ।
ਹੁਣੇ ਆਏ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਹੋਰ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਕੀ ਹਾਲ ਚਾਲ ਆ?
ਬਸ ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਬਾਬੂ ਜੀ ਠੀਕ ਠਾਕ ਹੈ?
ਹਮ, ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਕਦੋਂ ਕੀ ਆਈ ਹੈ ਸੋਚੋ?
ਬੈਲ
ਬਸ ਹੁਣੇ ਆ ਕੇ ਪਾਣੀ ਪੀਤਾ ਜੇ।
ਹੋਰ ਠੀਕ ਠਾਕ ਹੈ ਪਿੰਡ ਸਾਰੇ?
ਸਭ ਵਧੀਆ।
ਮੰਮੀ ਡੈਡੀ ਹੋਣੀ
ਰਾਜੀ ਬਾਜੀ।
ਵਧੀਆ, ਠੀਕ ਠਾਕ।
ਲੈ ਆਉਣਾ ਇਹਨਾਂ ਨੂੰ ਨਾਲ।
ਆਖਿਆ ਸੀਗਾ, ਬਸ ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ।
ਰਾਜ, ਕੋਲਡ ਡਰਿੰਕ ਲਿਆਉਣੀ ਸੀ।
ਆ ਮੰਮੀ, ਬਸ ਆਉਣੀ ਨਹੀਂ ਸੀ ਮੈਂ। ਆ ਫੜੋ ਭਾਈ ਕੋਲਡ ਡਰਿੰਕ।
ਨਾ ਨਾ ਭਾਬੀ ਜੀ, ਕਿੱਧਰ ਖੱਜਲ ਖਵਾਰ ਹੁੰਦੇ ਫਿਰਦੇ ਜੇ ਤੁਸੀਂ। ਅਸੀਂ ਰਾਹ 'ਚ ਜੂਸ ਪੀ ਕੇ ਆਏ ਆ।
Uh-oh.
ਅੱਛਾ, ਜੂਸ।
ਹਾਂਜੀ, ਅਨਾਰਾਂ ਦਾ ਜੂਸ। ਪਤਾ ਕਿੰਨੇ ਮਹਿੰਗੇ ਆ? ਪੰਜ ਸੌ ਰੁਪਈਏ ਦਾ ਗਲਾਸ ਦਿੱਤਾ ਅਗਲੇ ਨੇ। ਦੋ ਗਲਾਸ ਪੀ ਕੇ ਆਏ ਅਸੀਂ, ਪੁੱਛ ਲਓ ਭਾਵੇਂ ਅਮਨ ਨੂੰ।
ਆਹੋ, ਪੀ ਕੇ ਆਏ ਆ।
ਚਲੋ ਤੁਸੀਂ ਪੀ ਲਓ ਫਿਰ ਡੈਡੀ ਜੀ, ਤੁਸੀਂ ਪੀ ਲਓ।
Uh-oh.
ਮੈਂ ਨੀ ਪੀਣਾ, ਮੈਂ ਤਾਂ ਪਾਣੀ ਲਿਆ ਅਗਲਾ।
ਆਹ, ਕੋਲਡ ਡਰਿੰਕ ਵੀ ਨਹੀਂ ਪੀ ਦਿੱਤੀ, Juice ਪਿਆ ਕੇ ਲਿਆਈ ਨਾਰਾਂ ਦਾ।
Uh-oh.
ਕਰਨ ਕਾਤੇ ਆਏ ਪੁੱਤ? ਅੱਜ ਗੱਡੀ ਤੇ ਬਾਹਰ ਲੱਗੀ ਨੀ ਕੋਈ।
ਡੈਡੀ ਜੀ, ਗੱਡੀ ਗੁੱਡੀ ਤੇ ਕੀ ਆਉਣਾ ਵਾ, ਮੋਟਰਸਾਈਕਲ ਤੇ ਆਏ ਆ। ਆ ਨਿੱਕੀਆਂ ਨਿੱਕੀਆਂ ਜਿਹੀਆਂ ਤੇ ਗਲੀਆਂ ਵਾ ਇੱਥੇ, ਗੱਡੀ ਗੁੱਡੀ ਤਾਂ ਨਿਕਲਦੀ ਨਹੀਂ ਆ। ਪਿਛਲੀ ਵਾਰੀ ਗੱਡੀ ਤੇ ਆਇਆ ਸੀ ਨਾ, ਦੋ ਬੰਦਿਆਂ ਨੇ ਲੱਗ ਕੇ ਤੇ ਮੇਰੀ ਗੱਡੀ ਕਢਵਾਈ ਸੀਗੀ, ਨਾਲ ਸਾਈਡਾਂ ਛਿੱਲੀਆਂ ਗਈਆਂ ਗੱਡੀ ਦੀਆਂ, ਉਹ ਵੱਖਰੀਆਂ।
ਭਾਜੀ, ਮੋਟਰਸਾਈਕਲ ਤੇ ਆਏ ਤੇ ਮੋਟਰਸਾਈਕਲ ਅੰਦਰ ਲਾ ਲੈਣਾ ਸੀ। ਸਾਡੇ ਨਾ ਗਲੀ 'ਚ ਮੋਟਰਸਾਈਕਲ ਚੁੱਕੇ ਜਾਂਦੇ ਜੇ।
ਉਹ ਛੱਡ ਭਾਬੀ, ਮੋਟਰਸਾਈਕਲ ਚੁੱਕਿਆ ਜਾਵੇ ਤੇ ਚੁੱਕਿਆ ਜਾਵੇ, ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ ਭਾਬੀ? ਪੰਜ ਪੰਜ ਮੋਟਰਸਾਈਕਲ ਲੱਗੇ ਆ ਘਰੇ।
ਅੱਛਾ।
ਹਾਂਜੀ, ਚੁੱਕਿਆ ਜਾਊ ਤੇ ਚੁੱਕਿਆ ਜਾਊ। ਮੈਂ ਤੈਨੂੰ ਕਿਹਾ ਸੀ ਆਪਾਂ ਉਹ ਜਿਹੜਾ ਹਰਲੇ ਹਰਲੇ ਨਹੀਂ ਮੋਟਰਸਾਈਕਲ, ਮੈਂ ਤੇ ਕਿਹਾ ਸੀ ਉੱਥੇ ਜਾਂਦੇ ਆ ਆਪਾਂ। ਇਹ ਕਹਿੰਦੀ ਆ ਨਹੀਂ, ਮੇਰੇ ਘਰਦਿਆਂ ਨੇ ਆਵਾਜ਼ ਸੁਣ ਕੇ ਹੀ ਡਰ ਜਾਣਾ ਆ।
ਹਰਲੇ?
ਹਰਲੇ ਨਵੀਂ ਕੰਪਨੀ ਆ, ਨੌਂ ਲੱਖ ਰੁਪਈਏ ਦਾ ਮੋਟਰਸਾਈਕਲ ਆ ਕੱਲਾ।
ਅੱਛਾ।
ਹਾਂਜੀ।
ਭਾਜੀ, ਅਸੀਂ ਤੇ ਦਸ ਲੱਖ ਦੀ ਗੱਡੀ ਕਢਾਈ ਆ ਤੇ ਤੁਸੀਂ
ਉਹ ਜਾ ਭਾਬੀ, ਗੱਲਾਂ ਮਾਰਦੀ ਆ ਤੂੰ।
ਤੁਸੀਂ ਤੇ ਅੱਠ ਨੌਂ ਲੱਖ ਦਾ ਮੋਟਰਸਾਈਕਲ ਹੀ ਕਢਾ ਲਿਆ।
ਤੇ ਹੋਰ ਕੀ।
ਕੀ ਨਾਂ ਦੱਸਿਆ ਭਾਜੀ?
ਹਰਲੇ।
ਹਰਲੇ। ਚਲੋ ਠੀਕ ਆ, ਤੁਸੀਂ ਮਾਰੋ ਗੱਲਾਂ ਬਾਤਾਂ, ਮੈਂ ਚਾਹ ਬਣਾ ਲਿਆਉਣੀ। ਆਓ ਪੀਓ ਚਾਹ। ਮੰਮੀ, ਡੈਡੀ ਕਿੱਥੇ ਗਏ ਆ? ਮੈਂ ਚਾਹ ਲੈ ਕੇ ਆਈ ਡੈਡੀ ਦੀ।
ਡੈਡੀ ਤਾਂ ਰਸ ਲੱਗਦੇ ਸੌਂ ਗਏ ਆ, ਉਹ ਸਵੇਰ ਦੇ ਉੱਠੇ ਨਾ, ਪਾਠ ਤੇ ਗਏ ਸੀ ਤੇ ਉਹ ਆਂਦੇ ਮੈਨੂੰ ਥਕਾਵਟ ਜਿਹੀ ਹੋ ਗਈ ਤੇ ਲੰਮੇ ਪੈ ਗਏ।
ਅੱਛਾ। ਠੀਕ ਹੈ, ਠੀਕ ਹੈ। ਚਲ ਬਾ।
ਤੇ ਕਵਲ ਨੂੰ ਕੀਤਾ ਫੋਨ?
ਹਾਂਜੀ, ਕੀਤਾ ਸੀ ਤੇ ਉਹ ਕਹਿਣ ਡਿਆ ਸੀ, ਕਹਿੰਦੇ ਮੈਨੂੰ ਘੰਟਾ ਕੁ ਲੱਗ ਜਾਣਾ ਹੈ।
ਅੱਛਾ, ਆਉਣ ਵਾਲਾ ਹੋਣਾ ਫਿਰ, ਵਾ- ਉਦੋਂ ਦਾ ਕੀਤਾ ਜਾਂਦਾ ਪ੍ਰਾਹੁਣੇ ਆਏ।
ਹਾਂਜੀ ਹਾਂਜੀ, ਪਹੁੰਚਣੇ ਵਾਲੇ ਹੋਣੇ ਹੁਣ।
ਚੱਲ ਠੀਕ ਆ, ਆ ਜਾਂਦਾ ਫਿਰ।
ਹੂੰ।
ਹਾਂ।
ਭਾਬੀ, ਮਿੱਠਾ ਠੀਕ ਆ? ਚੱਲ ਜਾ ਹੁਣ ਚਾਹ ਲੈ ਕੇ ਆ।
ਹੈਂ?
ਭਾਬੀ, ਵੱਡਾ ਮੱਗਾ ਹੈਗਾ ਕੋਈ?
ਹੈਗਾ ਆ।
ਉਹ ਚ ਚਾਹ ਲਿਆ ਕੇ ਦੋ ਇਹਨਾਂ ਨੂੰ, ਆਹ ਕੱਪੀਆਂ ਤੇ ਕਿੱਥੋਂ ਚਾਹ ਦਾ ਸਵਾਦ ਆਉਣਾ।
ਲੈ, ਇੱਕ ਭਾਈ ਛੰਨੇ ਚ ਪੀਂਦਾ ਆ ਤੇ ਦੂਜੇ ਨੇ ਮੱਗ ਦੇ ਵਿੱਚ। ਕੁਛ ਨੀ ਯਾਰ।
ਅਮਨ, ਤੂੰ ਤਾਂ ਪੀ ਲਾ ਹੁਣ, ਚਿਰ ਠੰਡੀ ਹੋ ਜਾਂਦੀ।
ਆ ਲਓ ਭਾਜੀ।
ਲੈ ਭਾਬੀ, ਆ ਬਣੀ ਨਾ ਗੱਲ। ਤੁਸੀਂ ਕੱਪੀਆਂ ਆਈਆਂ 'ਚ ਚਾਹ ਪੀਂਦੇ ਜੇ, ਸ਼ਹਿਰੀਏ ਪੀਂਦੇ ਆ ਕੱਪੀਆਂ ਆਈਆਂ 'ਚ ਚਾਹ। ਉਹਨੇ ਕੁ ਨਾਲ ਤਾਂ ਅਸੀਂ ਮਿੱਠਾ ਹੀ ਚੈੱਕ ਕਰਦੇ ਆ ਤੇ ਜਿੰਨਾ ਕੁ ਤੂੰ ਕੱਪ 'ਚ ਪਾ ਕੇ ਲਿਆਈ ਆ ਚਾਹ ਨੂੰ।
ਅੱਛਾ।
ਹਾਂਜੀ।
ਭਾਜੀ, ਅਸੀਂ ਤਾਂ ਕੱਪਾਂ 'ਚ ਹੀ ਪੀਂਦੇ ਚਾਹ।
ਬਸ।
ਇਹ ਬੰਦਾ ਅੱਜ ਮੇਰੀ ਪੂਰੀ ਬੇਇੱਜ਼ਤੀ ਕਰਾ ਕੇ ਛੱਡੂਗਾ।
ਲੈ ਅੱਜ ਤੇ ਪ੍ਰਾਹੁਣੇ ਆਏ ਆ ਤੇ।
ਆਈ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈਆ ਜੀ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ? ਵਾਹ, ਵਧੀਆ ਵਧੀਆ ਵਧੀਆ। ਹੋਰ ਸੁਣਾਓ?
ਬਸ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਹੀ ਚਾਹੀਦੀ।
ਤੁਸੀਂ ਸੁਣਾਓ, ਕੰਮਕਾਰ ਕਿਵੇਂ ਚੱਲਦਾ?
ਕੰਮਕਾਰ ਬਾ ਠੀਕ ਆ, ਕਿਰਪਾ ਤੁਹਾਡੀ।
ਠੀਕ ਠਾਕ ਆ ਭਾਜੀ, ਸਭ ਸਭ ਵਧੀਆ।
ਮਾਸੀ ਮਾਸੜ ਜੀ ਠੀਕ ਠਾਕ ਆ? ਚਲੋ ਵਧੀਆ ਚਾਹੀਦਾ। ਹੋਰ ਕੰਮਕਾਰ ਸੁਣਾਓ ਤੁਸੀਂ?
ਤੁਸੀਂ ਸੁਣਾਓ? ਜੋਰਾਂ ਸ਼ੋਰਾਂ ਤੇ।
ਅੱਛਾ, ਚਲੋ ਵਧੀਆ ਚਾਹੀਦਾ।
ਹਾਂਜੀ।
ਹੋਰ ਕੁੜੀਏ,
ਠੀਕ ਠਾਕ, ਵਧੀਆ।
ਕਦੋਂ ਕਦੇ ਆਏ ਜੀ?
ਹਮ, ਸਵੇਰ ਦੇ ਆਏ।
ਅੱਛਾ, ਚਲੋ ਵਧੀਆ।
ਆ ਲਓ ਪਾਣੀ ਪੀ।
ਪਾਣੀ ਠੰਡਾ ਨਹੀਂ ਹੈਗਾ, ਗਰਮੀ ਚੁੱਕ ਲਿਆਈ ਆ। ਜਾਂ ਠੰਡਾ ਲਿਆ, ਮੈਂ ਨਹੀਂ ਪੀਣਾ। ਹੋਰ ਸੁਣਾ ਭਾਈਆ ਫਿਰ?
ਵਧੀਆ ਵਧੀਆ ਭਾਜੀ।
ਵਾਹਵਾ ਚਿਰ ਬਾਅਦ ਹੀ ਆਇਆ ਹੈ।
ਬਸ ਭਾਜੀ, ਕੰਮਾਂ ਕਾਰਾਂ ਚੋਂ ਟਾਈਮ ਹੀ ਨਹੀਂ ਲੱਗਦਾ ਤੇ।
ਆ ਇਹ ਤੇ ਗੱਲ ਠੀਕ ਆ। ਮੈਨੂੰ ਵਾਹਵਾ ਚਿਰ ਦਾ ਫੋਨ ਕੀਤਾ ਸੀ ਤੇ ਬੜੀ ਛੇਤੀ ਨਿਬੇੜ ਕੇ ਆਇਆ ਮੈਂ ਕੰਮ, ਫਿਰ ਵੀ ਅੱਧਾ ਛੱਡਣਾ ਪਿਆ ਮੈਨੂੰ ਵਿੱਚ।
ਅੱਛਾ ਜੀ।
ਮੈਂ ਕਿਹਾ ਭਾਈਆ ਨਾ ਸਾਡਾ ਕਿਤੇ ਗੁੱਸਾ ਜੇ।
ਉਹ ਨਾ ਨਾ, ਆਪਾਂ ਥੋੜੀ ਗੁੱਸਾ ਕਰਦੇ ਆ ਭਾਜੀ।
ਹੋਰ ਮੱਝਾਂ ਮੁੱਝਾਂ ਠੀਕ ਠਾਕ ਆ?
ਆ ਲਓ ਠੰਡਾ ਜੀ।
ਮੈਂ ਨਾ ਕਿਰਪਾ ਮਹਾਰਾਜ ਦੀ, ਦੋ ਮੱਝਾਂ ਲਿਆਂਦੀਆਂ ਆਪਣੀਆਂ, ਅਹ, ਨਵ- ਨਵੀਆਂ ਲਿਆਂਦੀਆਂ ਆਪਾਂ ਫੇਰ ਸਾਢੇ ਤਿੰਨ ਲੱਖ ਦੀਆਂ।
ਦੋ?
ਹਾਂਜੀ।
ਅੱਛਾ,
ਵੀਹ ਕਿਲੋ ਦੁੱਧ ਇੱਕ ਮੱਝ ਇੱਕ ਟਾਈਮ ਦੇ ਦਿੰਦੀ ਆ।
ਵੀਹ ਕਿਲੋ?
ਹਾਂਜੀ।
ਤੇ ਫਿਰ ਦੋ ਕਿਲੋ ਚਾਲੀ ਕਿਲੋ ਹੋ ਗਿਆ ਫਿਰ ਤੇ ਦੋਵਾਂ ਮੱਝਾਂ ਦਾ।
ਹਾਂਜੀ, ਇੱਕ ਟਾਈਮ ਦਾ। ਸੁੱਖ ਨਾਲ ਪੰਜ ਮੱਝਾਂ ਪਹਿਲਾਂ ਵੀ ਆਪਣੇ ਕੋਲ।
ਆਹੋ, ਉਹ ਤਾਂ ਹੈਗੀ ਆ।
ਕੁਇੰਟਲ ਕੁਇੰਟਲ ਦੁੱਧ ਆ।
ਕਿਆ ਬਾਤ ਹੈ ਫਿਰ ਤੇ।
ਹੋਰ ਆ ਸੀਰੀ ਸਾਡਾ ਕਲਪ ਜਾਂਦਾ, ਸਾਡਾ ਤੇ ਸੀਰੀ ਅੱਕ ਕੇ ਭੱਜ ਚੱਲਿਆ ਸੀ।
ਅੱਛਾ, ਕਿਉਂ?
ਹਾਂਜੀ, ਕਹਿੰਦਾ ਮੇਰੇ ਤੋਂ ਨਹੀਂ ਇੰਨਾ ਦੁੱਧ ਚੋਇਆ ਜਾਂਦਾ।
ਅੱਛਾ, ਦੁੱਧ ਵੀ ਭਾਈਆ ਤੂੰ ਵੀ ਗੱਲਾਂ ਮਾਰਦਾ, ਦੁੱਧ ਵੀ ਤਾਂ ਕੁਇੰਟਲ ਆ ਨਾ, ਇਕੱਲੇ ਬੰਦੇ ਨੂੰ ਤੂੰ ਹੀ ਦਿੱਤਾ ਸਾਰਾ ਹੀ।
ਜੁ- ਤੇ ਫਿਰ ਕੀ ਹੋਇਆ? ਫਿਰ ਕੀ ਹੋਇਆ ਭਾਜੀ? ਫਿਰ ਜੁੱਤੀ ਦੇ ਜ਼ੋਰ ਤੇ ਰੋਕਿਆ। ਹੁਣ ਚੁੱਪ ਕਰਕੇ ਬਾਲਟੀ ਲੈ ਕੇ ਸਵੇਰੇ ਬਹਿ ਜਾਂਦਾ ਵਾ ਮੱਝ ਥੱਲੇ।
ਅੱਛਾ ਅੱਛਾ, ਚਲੋ ਇਹ ਇਹਨਾਂ ਦੇ ਭਾਈਆ ਇਹਨਾਂ ਡਰ ਡਰ ਨਾਲ ਹੀ ਰੁਕਦੇ ਆ, ਉਦਾਂ ਨਹੀਂ ਇਹ ਕੰਮ ਕੁੰਮ ਕਰਦੇ।
ਹਾਂਜੀ। ਬਸ ਦੌਕਾ ਪੂਰਾ ਭਾਜੀ ਆਪਣਾ
ਭਾਜੀ ਦਾ ਰੋਅਬ ਵੀ ਬੜਾ ਵੈਸੇ ਵੀ ਵੇਖਣ ਨੂੰ ਲੱਗਦਾ ਆ ਤੇ।
ਹੁੰਦੀ ਆ ਫਿਰ।
ਹਾਂ, ਨਹੀਂ ਭਾਈਆ ਸਾਡਾ ਫਿਰ ਐਵੇਂ ਥੋੜਾ ਅਸੀਂ ਭਾਈਆ ਭਾਈਆ ਫਿਰ ਤੇ।
ਹੋਰ ਭਾਜੀ ਦੀ ਟੌਰ ਹੀ ਵੱਖਰੀ ਆ ਤੇ
ਬਸ ਬਸ, ਔਰ ਬਣਾ
ਹਾਂ,
ਟੌਰ ਹੀ ਵੱਖਰੀ ਇਹਨਾਂ ਦੀ।
ਕੇ ਰੱਖਣੀ ਪੈਂਦੀ ਆ ਭਾਜੀ।
ਤੇ ਹੋਰ ਕਿ ਇਦਾਂ ਹੀ ਆ ਗਏ। ਤੂੰ ਘਰੇ ਪਰਫਿਊਮ ਪਾ ਕੇ ਬੈਠੀ ਆ?
ਮੈਂ ਕਦੋਂ ਪਰਫਿਊਮ ਪਾਇਆ ਵਾ?
ਹਾਂ, ਤੂੰ ਪਾਇਆ ਅਮਨ?
ਮੈਂ ਪਾਇਆ ਵਾ ਭਾਜੀ।
ਅੱਛਾ, ਭਾਈ ਇਹਨੇ ਪਾਇਆ ਫਿਰ।
ਹਾਂਜੀ।
ਭਈਆ ਕਿਹੜਾ ਸੁੱਟਿਆ ਈ?
ਹੋਰ ਜਾਰਾਂ ਦਾ।
ਪਰ
ਕੀ ਗੱਲ ਮੰਗ ਕੇ ਪਾਉਣ ਡਿਆ ਪਿਆ ਏਡੇ ਮਾੜੇ ਤੇਰਾ?
ਉਹ ਨਹੀਂ ਨਹੀਂ ਭਾਜੀ, ਜਾਰਾਂ ਦਾ, ਜਾਰਾਂ ਦਾ।
ਹਾਂ, ਯਾਰਾਂ ਦਾ?
ਹਾਂਜੀ।
ਯਾਰ ਦੋਸਤ ਦਾ ਪਾਇਆ ਹੋਣਾ ਵਾ।
ਆਹੋ,
ਉਹ ਨਹੀਂ ਭਾਬੀ, ਕੀ ਗੱਲਾਂ ਮਾਰੀ ਜਾਂਦੀ ਆ, ਜਾਰਾਂ ਦਾ ਭਾਜੀ।
ਇਹ ਕਿਹੜਾ ਪਰਫਿਊਮ ਆ ਗਿਆ?
ਤੁਸੀਂ ਸੁਣਿਆ ਨਹੀਂ ਆ?
ਨਹੀਂ।
ਉਹ Z A R A.
ਅੱਛਾ, ਯਾਰਾ ਯਾਰਾ ਦਾ ਕਹਿਣ ਦੇ, ਯਾਰਾ ਦਾ
ਹਾਂਜੀ, ਉਹੀ ਵਾਲਾ। ਸਮਝ ਲੱਗ ਗਈ ਨਾ ਭਾਜੀ?
ਮੈਂ ਵੀ
ਗਿਆਰਾਂ ਹਜ਼ਾਰ ਦਾ ਹੀ ਐਡੀ ਕੁ ਬੋਤਲ ਦੋ ਸੌ ਐਮ ਐਲ ਦੀ।
ਹਾਂ ਭਾਜੀ, ਮੱਝਾਂ ਨਵਾ ਕੇ ਅਸੀਂ ਤੇ ਉਹ ਪਾਉਂਦੇ ਆ ਮੱਝਾਂ ਦੇ ਵੀ।
ਮੱਝਾਂ ਦੇ ਵੀ?
ਹੋਰ ਗਿਆਰਾਂ ਗਿਆਰਾਂ ਹਜ਼ਾਰ ਦੇ ਸ਼ੀਸ਼ੀਆਂ ਭਰੀਆਂ ਪਈਆਂ, ਖਾਲੀ ਕਰ ਕਰ ਸੁੱਟ ਜੀਦੀਆਂ।
ਲੈ ਭਾਈਆ ਤੁਹਾਡੀਆਂ ਤੇ ਕਿਆ ਬਾਤਾਂ ਫਿਰ ਐ,
ਬਸ ਭਾਜੀ, ਇਸ ਤਰ੍ਹਾਂ ਹੀ ਆ ਫਿਰ।
ਕਿਆ ਬਾਤਾਂ ਤੁਹਾਡੀਆਂ ਤੇ। ਸਾਨੂੰ ਵੀ ਭਾਈਆ ਇੱਕ ਅੱਧੀ ਗਿਫਟ ਕਰਦੇ ਫਿਰ ਸ਼ੀਸ਼ੇ।
ਲੈ ਭਾਜੀ, ਕਿਹੜੀ ਗੱਲ ਕੀਤੀ ਆ, ਜ਼ਰੂਰ।
ਅਮਨ, ਅਗਲੀ ਵਾਰ ਜਦੋਂ ਤੂੰ ਆਏਂਗੀ ਨਾ, ਸਾਡੇ ਵਾਸਤੇ ਵੀ ਇੱਕ ਅੱਧੀ ਸ਼ੀਸ਼ੀ ਲੈ ਆਈ ਚੰਗਾ। ਸ਼ਦੈਣੇ, ਤੂੰ ਮੈਨੂੰ ਪਹਿਲਾਂ ਦੱਸਦੀ ਵੀ ਏਡੇ ਏਡੇ ਮਹਿੰਗੇ ਤੁਸੀਂ ਪਰਫਿਊਮ ਵਰਤਦੇ ਜੇ, ਉਹਦੀ ਤੇ ਸ਼ੀਸ਼ੀ ਸਾਨੂੰ ਮਿਲ ਜੇ ਤਾਂ ਅਸੀਂ ਵੈਸੇ ਹੀ ਆਪਣੇ ਰਿਸ਼ਤੇਦਾਰ ਸਾਰੇ ਸਾੜ ਦੇਣੇ।
ਚੇਤਾ ਕਰਾ ਦੀ ਮੈਨੂੰ, ਸ਼ੀਸ਼ੀ ਦੇਣੀ ਆ ਭਾਜੀ ਨੂੰ।
ਨਹੀਂ ਭਾਜੀ, ਵਿੱਚ ਪਰਫਿਊਮ ਵੀ ਚਾਹੀਦਾ ਜੀ।
ਭਾਜੀ, ਪਰਫਿਊਮ ਵਾਲੀ ਭਰੀ ਸ਼ੀਸ਼ੀ ਦਵਾਂਗੇ।
ਹਾਂ, ਇਹ ਖਾਲੀ ਨਾ ਚੁੱਕ ਲਿਆਇਓ ਕੋਈ।
ਹਾਂਜੀ।
ਵਿਆਹ ਹੁੰਦਾ ਨਾ, ਉੱਥੇ ਪਾ ਕੇ ਜਾਵਾਂਗੇ।
ਆਹੋ, ਵਿਆਹ ਤੇ ਜਾਊਂ ਪਾ ਕੇ।
ਸਮੈਲ ਬੜੀ ਸੋਹਣੀ।
ਹਾਂ,
ਆ ਵੀਰ ਜੀ, ਸੋਫੇ ਨਵੇਂ ਬਣਾਏ ਆ, ਬੜੇ ਸੋਹਣਾ ਕਵਰ ਵਿਛਾਏ ਆ।
ਆਹੋ, ਨਹੀਂ ਇਹ ਲੱਗ ਗਿਆ ਸੱਤਰ ਹਜ਼ਾਰ ਰੁਪਈਆ ਕੋਈ। ਉਹ ਮੈਂ ਟੈਂਪਰੇਰੀ ਜੇ ਬਣਾ ਲਈਏ, ਤੈਨੂੰ ਪਤਾ ਤਾਂ ਹੈਗਾ ਵੀ ਘਰ ਚੇਂਜ ਕਰਨ ਦਾ ਆਪਣਾ ਚੱਲਣ ਡਿਆ ਪਲਾਨ, ਤੇ ਮੈਂ ਚੱਲ ਟੈਂਪਰੇਰੀ ਜੇ ਬਣਾ ਲਈਏ ਫਿਲਹਾਲ। ਵਧੀਆ ਬਣੇ।
ਨਹੀਂ, ਸੋਹਣੇ ਲੱਗੇ।
ਕਿੰਨੇ ਪੈਸੇ ਲੱਗੇ ਭਾਜੀ?
ਸੱਤਰ ਹਜ਼ਾਰ ਰੁਪਈਆ ਭਾਜੀ।
ਸੱਤਰ ਹਜ਼ਾਰ ਬਸ। ਮੈਂ ਵੀ ਆਖਾਂ ਕੰਫਰਟੇਬਲ ਜੇ ਨਹੀਂ ਲੱਗਣ ਦੇ, ਲੱਕ ਜੇ ਪੀੜ ਹੋਈ ਜਾਂਦਾ ਇਹਦੇ ਤੇ। ਮੈਨੂੰ ਦੱਸ ਦੇ, ਮੈਂ ਬਣਵਾਏ ਸੋਫੇ ਆਪਣੇ ਘਰ, ਸੱਤਰ ਹਜ਼ਾਰ ਦਾ ਸਿਰਫ ਕੱਪੜਾ ਹੀ ਕੱਪੜਾ ਆਇਆ ਉਹਦਾ।
ਅੱਛਾ, ਹੈਂ, ਸੱਤਰ ਹਜ਼ਾਰ ਦਾ ਕੱਪੜਾ?
ਹਾਂਜੀ, ਤੇ ਹੋਰ ਕੀ, ਇਹ ਤੇ ਤੁਸੀਂ ਬਟਨਾਂ ਤੋਂ ਬਿਨਾਂ ਬਣਵਾਏ ਆ ਨਾ, ਸਾਢੇ ਪੰਦਰਾਂ ਹਜ਼ਾਰ ਦੇ ਬਟਨ।
ਹੂੰ ਨਹੀਂ ਭਾਈਆ, ਬਟਨ ਲੱਗੇ ਆ, ਕਵਰ ਪਾਇਆ ਨਾ ਤਾਂ ਕਰਕੇ ਨਹੀਂ ਆਪ, ਬਟਨ ਤੇ ਲੱਗੇ ਆ।
ਅੱਛਾ, ਤਾਂ ਹੀ ਉਹ ਚੁੱਭਣ ਦੇ ਆ ਪਿੱਛੇ, ਫਿਰ ਚੁੱਭਣ ਵਾਲੇ ਆ ਨਾ, ਸਾਡੇ ਨਹੀਂ ਚੁੱਭਦੇ, ਬੜੇ ਕੰਫਰਟੇਬਲ ਆ ਉਹ।
ਹਾਂ, ਤੁਸੀਂ ਕਿਹੜੇ ਲਾਏ? ਉਹ ਕਿਹੜੇ ਆ? ਉਹ ਸਾਡੇ ਬੰਦੇ ਨੇ ਦੱਸਿਆ ਨਹੀਂ, ਨਹੀਂ ਤੇ ਅਸੀਂ ਵੀ ਲਾ ਲੈਂਦੇ।
ਵੇ ਤੇ ਪੰਦਰਾਂ ਪੰਦਰਾਂ ਦਾ ਪੀਸ ਹੋਣਾ।
ਨਹੀਂ, ਇਹ ਤਾਂ ਢਾਈ ਸੌ ਦੇ ਸਾਰੇ ਸੋਫੇ ਨੂੰ ਲੱਗ ਗਏ ਸੀ।
ਲੈ, ਸਾਢੇ ਪੰਦਰਾਂ ਹਜ਼ਾਰ ਦੇ ਲਾਏ ਆ ਮੈਂ।
ਉਹ ਫਿਰ ਭਾਈਆ, ਫਿਰ ਤੁਹਾਡੀਆਂ ਕਿਆ ਬਾਤਾਂ, ਤੁਸੀਂ ਫਿਰ ਵੱਡੇ ਬੰਦੇ
ਬਸ ਭਾਜੀ, ਇੰਜ ਹੀ ਆ ਫਿਰ।
ਵੱਡੇ
ਐ, ਵੱਡੀਆਂ ਬਾਤਾਂ, ਵੱਡੇ ਬੰਦੇ ਦੀਆਂ ਵੱਡੀਆਂ ਬਾਤਾਂ ਹੈ ਭਾਈਆ।
ਬਸ ਬਸ ਬਸ। ਹੋਰ ਫਿਰ ਭਾਜੀ ਇਵੇਂ ਹੀ ਆ।
ਆ ਉਹ ਤੇ ਗੱਲ ਹੈ ਹੀ। ਅਮਨ, ਫਿਰ ਤੂੰ ਤੇ ਰਾਜ ਕਰਨ ਰਹੀ ਐ ਫਿਰ,
ਹੂੰ।
ਨਜ਼ਾਰੇ ਲੈਣ
ਇੰਜ ਹੀ ਆ ਫਿਰ।
ਵਾਧੂ।
ਵੇਲਾ।
ਰਾਣੀ ਬਣੀ ਫਿਰਦੀ ਆ ਤੇ
ਵਿਚੋਲਿਆਂ ਨੂੰ ਨਾ, ਵਿਚੋਲਿਆਂ ਨੂੰ ਫੋਨ ਕਰਕੇ ਦੱਸਿਆ ਕਰ, ਐਡੇ ਤਗੜੇ ਘਰ ਵਿਆਹ ਤਾਂ ਤੈਨੂੰ ਉਹਨਾਂ ਨੇ। ਉਹਨਾਂ ਨੂੰ ਜਾ ਕੇ ਕਿਹਾ ਕਰ, ਤੁਹਾਡਾ ਤਾਂ ਮੈਂ ਦੇਣ ਸਾਰੀ ਉਮਰ ਨਹੀਂ ਦੇ ਸਕਦੀ ਹੈਂ।
ਹੂੰ, ਉਹਦਾ
ਮੋਤੀ ਪੁੰਨ ਕੀਤੇ ਆ,
ਆ
ਜਦੋਂ ਇੱਥੋਂ ਵਿਆਹ ਕੇ ਖੜੀ ਸੀ ਨਾ,
ਐਡਾ ਵੱਡਾ ਘਰ ਮਿਲਿਆ।
ਹਾਂ,
ਤੀਲੇ ਵਰਗੀ ਸੀ।
ਅੱਛਾ, ਆਹੋ ਤੇ ਹੈ ਹੀ ਤੀਲੇ ਵਰਗੀ।
ਵੇਖ ਲਓ,
ਹਾਂ, ਹੁਣ ਤੇ ਭਾਈਆ ਇਹ ਤੇ ਦੋ ਨਿਕਲ ਜਾਣੀਆਂ ਜਿਹੜੀਆਂ ਪਹਿਲੀਆਂ ਵਿਆਹ ਕੇ ਖੜੀਆਂ।
ਦੁੱਧ ਪੀ ਪੀ ਕੇ, ਹੋਰ ਕੀ, ਮੱਖਣ ਖਾ ਖਾ ਕੇ।
ਨਹੀਂ ਫਿਰ ਤਾਂ ਭਾਈਆ ਤੁਹਾਡੇ ਘਰ ਦਾ ਸਾਰਾ ਕੁਝ ਤੇ ਫਿਰ ਤੇ ਤੁਹਾਨੂੰ ਪਤਾ ਹੀ ਹੈ।
ਬਸ ਬਸ ਭਾਜੀ, ਖਤਮ ਹੀ ਨਹੀਂ ਹੁੰਦਾ ਇਹਦਾ।
ਹੈਂ, ਤੇ ਮੈਂ ਕਹਿੰਦਾ ਵੀ ਦੁੱਧ ਫਿਰ ਤੁਸੀਂ ਵੇਚ ਬੂਚ ਦਿੰਦੇ ਜੇ?
ਹਾਂਜੀ ਭਾਜੀ, ਵੇਚ ਦੀਦਾ।
ਅੱਛਾ, ਸਾਰਾ ਹੀ?
ਨਹੀਂ ਨਹੀਂ, ਸਾਰਾ ਨਹੀਂ, ਵੀਹ ਕੁ ਕਿਲੋ ਰੱਖ ਲਈਦਾ।
ਹਾਂ, ਨਹੀਂ ਵੀਹ ਕਿਲੋ। ਅੱਛਾ, ਮਤਲਬ ਤੁਸੀਂ ਚਾਰ ਮੱਝਾਂ ਦਾ ਵੇਚ ਦਿੰਦੇ ਜੇ ਤੇ ਇੱਕ ਦਾ ਘਰ ਰੱਖ ਲੈਂਦੇ ਜੇ।
ਹਾਂਜੀ ਹਾਂਜੀ।
ਬਾ ਭਾਈਆ, ਗਾਂ ਗੂੰ ਨਹੀਂ ਰੱਖੀ ਕੋਈ?
ਨਹੀਂ ਨਹੀਂ ਭਾਜੀ, ਗਾਂ ਨਹੀਂ ਰੱਖੀ, ਗਾਂ ਦਾ ਦੁੱਧ ਪਤਲਾ ਹੁੰਦਾ।
ਉਹ ਚੰਗਾ ਭਾਈਆ, ਹੱਡੀਆਂ ਵਾਸਤੇ ਵੈਸੇ ਵਧੀਆ ਹੁੰਦਾ ਜੀ।
ਅੱਛਾ ਜੀ, ਕੋਈ ਨਹੀਂ ਆ ਭਾਜੀ, ਆ ਡੇਢ ਦੋ ਲੱਖ ਰੁਪਏ ਦੀ ਆ ਗਾਂ ਲੈ ਆਵਾਂਗੇ।
ਉਹ ਤੁਹਾਡੇ ਵਾਸਤੇ ਕੀ ਡੇਢ ਦੋ ਲੱਖ ਐ,
ਇਹ ਨਿੱਕੀ ਜੀ ਗੱਲ ਆ ਹੈ।
ਸੌ ਰੁਪਏ ਦੇ ਬਰਾਬਰ ਲੱਖ ਡੇਢ ਲੱਖ ਇਹਨਾਂ।
ਨਿਆਣਿਆਂ ਨਿਆਣਿਆਂ ਵਾਸਤੇ ਵਧੀਆ ਹੁੰਦਾ। ਆਹੋ, ਉਹ ਤੇ ਗੱਲ ਹੈ ਜੀ।
ਜੀ ਆ ਫਿਰ।
ਖਰਚਣ ਨੂੰ ਭਾਵੇਂ ਦਸ ਰੁਪਈਏ ਨਾ ਦੇਣ।
ਚਲੋ ਮਹਾਰਾਜ ਕਿਰਪਾ ਕਰੇ ਭਾਈਆ ਤੁਹਾਡੇ ਤੇ ਹੋਰ ਹੈ, ਕਿਤੇ ਸਾਨੂੰ ਵੀ ਕਿਤੇ ਲੋੜ ਲੜ ਪੈ ਜੇ ਤੇ ਤੁਸੀਂ ਦੇ ਦਿਓ।
ਮੈਂ ਕਹਿੰਦਾ ਭਾਜੀ, ਜਦੋਂ ਕਹੋ ਤੁਸੀਂ।
ਹਾਂ
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਵੇਰੇ ਕਿਹਾ ਸੀ ਚੂਹੇ ਮਾਰਨ ਵਾਲੀ ਦਵਾਈ ਲਾਇਓ, ਆਪਣੇ ਨਾ ਰਸੋਈ ਦੇ ਵਿੱਚ ਨਿੱਕੀਆਂ ਨਿੱਕੀਆਂ ਚੂਹੀਆਂ ਪਤਾ ਨਹੀਂ ਕਿੱਥੋਂ ਆ ਗਈਆਂ।
ਹਾਂ। ਉਹ ਯਾਰ ਤੂੰ ਕਿਹਾ ਸੀ ਮੈਨੂੰ, ਉਹ ਜਦੋਂ ਤੂੰ ਫੋਨ ਕੀਤਾ ਨਾ ਪ੍ਰਾਹੁਣੇ ਆਏ ਆ, ਉਦੋਂ ਮੈਂ ਗੱਡੀ ਉਧਰੋਂ ਦੀ ਪਾਈ ਨਹੀਂ ਤੇ ਮੈਂ ਸਿੱਧਾ ਹੀ ਐ ਨੂੰ ਆ ਗਿਆ।
ਹੂੰ ਚੇਤਾ ਭੁਲਾ ਏ।
ਨਹੀਂ, ਚੇਤਾ ਨਹੀਂ ਭੁਲਾਇਆ, ਚੇਤਾ ਮੈਨੂੰ ਹੁਣ ਹੈਗਾ ਸੀ।
ਅੱਛਾ,
ਮੈਂ ਗੱਡੀ ਐਂ ਦੀ ਪਾ ਲਈ, ਫਿਰ ਇੱਧਰ ਰਾਹ 'ਚ ਦੁਕਾਨ ਨਹੀਂ ਕੋਈ ਆਈ ਤੇ ਤਾਂ ਕਰਕੇ ਫਿਰ ਚਲੋ ਕੋਈ ਨਹੀਂ ਆ, ਕੱਲ ਜਾਣਾ ਹੀ, ਕੱਲ ਲੈ ਆਵਾਂਗੇ, ਇੰਨੀ ਨਾ ਟੈਨਸ਼ਨ ਲਿਆ ਕਰ ਤੂੰ।
ਉਹ
ਚੂਹੀ ਫਿਰ ਕੀ, ਚੂਹੀ ਆ।
ਕੀ ਗੱਲ ਵੀ ਕੀਤੀ ਭਾਬੀ?
ਨਿੱਕੀਆਂ ਨਿੱਕੀਆਂ ਚੂਹੀਆਂ ਤੋਂ ਡਰੀ ਜਾਂਦੇ ਜੇ ਤੁਸੀਂ।
ਉਹ ਨਿੱਕੀਆਂ ਨਿੱਕੀਆਂ ਚੂਹੀਆਂ ਰਸੋਈ 'ਚ
ਉਹ ਭਾਈਆ, ਚੂਹੀਆਂ ਤੇ ਫੇਰ ਐਡੀਆਂ ਐਡੀਆਂ ਵਾ, ਇਹ ਤੇ ਐਡੇ ਐਡੇ ਕੋਕਰੋਚਾਂ ਤੋਂ ਡਰ ਜਾਂਦੀ ਆ।
ਉਹ ਭਾਜੀ, ਤੁਹਾਨੂੰ ਦੱਸਦਾ, ਐਡੇ ਐਡੇ ਚੂਹੇ ਆ ਸਾਡੇ।
ਹਾਂ, ਅੱਛਾ
ਹੋਰ ਕੀ, ਐਵੇਂ ਤੁਰੇ ਫਿਰਦੇ ਆ।
ਅੱਛਾ, ਤੇ ਭਾਈ ਤੁਹਾਨੂੰ ਡਰ ਨਹੀਂ ਲੱਗਦਾ ਫਿਰ?
ਹੋਰ। ਭਾਜੀ, ਕਿਹੋ ਜਿਹੀਆਂ ਗੱਲਾਂ ਕਰਦੇ ਜੇ, ਚੂਹਿਆਂ ਤੋਂ ਵੀ ਕੋਈ ਡਰਦਾ?
ਹਾਂ, ਵੇਲਾ ਪਾਲੇ ਤੂੰ ਐਡੀ ਕੁ ਚੂਹੀ ਤੋਂ ਡਰੀ ਜਾਂਦੀ,
ਪਾਲੇ ਹੋਣੇ ਆ ਨਾ।
ਚੂਹੀ ਤੋਂ ਡਰੀ ਜਾਂਦੇ ਜੇ ਤੁਸੀਂ।
ਹੁਣ ਐਡੇ ਐਡੇ ਚੂਹੇ ਤੇ ਉਹਨਾਂ ਤੋਂ ਨਹੀਂ ਡਰਦੇ ਉਹ, ਤੇ ਤੂੰ ਡਰੀ ਜਾਂਦੀ।
ਮੈਂ ਨਹੀਂ ਡਰਦਾ ਡੁਰਦਾ ਬਿਲਕੁਲ ਨਹੀਂ।
ਉਹ ਚੰਗਾ ਭਾਜੀ, ਡਰਨਾ ਵੀ ਨਹੀਂ ਚਾਹੀਦਾ। ਉਹ ਕੀ ਕਹਿੰਦੇ ਵਿਚਾਰੇ, ਨਾ ਤੁਹਾਨੂੰ ਕੋਈ ਮਾੜਾ ਕਹਿੰਦੇ, ਨਾ ਕੋਈ ਚੰਗਾ ਹੈ, ਨਾ ਤੁਹਾਨੂੰ ਦੰਦੀ ਵੱਢਣੀ ਉਹਨਾਂ, ਨਾ ਕੋਈ ਗੱਲ ਨਾ ਕੋਈ ਬਾਤ।
ਹੋਰ ਹੋਰ ਬਸ।
ਐਵੇਂ ਬੀਬੀਆਂ ਦਾ ਤਾਂ ਦਿਮਾਗ ਖਰਾਬ ਹੋਇਆ।
ਉਹ ਮੈਂ ਜਦੋਂ ਸਵੇਰੇ ਮੈਂ ਸੋਫੇ ਨਹੀਂ ਝਾੜਨ ਡਈ, ਉੱਥੇ ਨਾ ਨਿੱਕੀ ਜਿਹੀ ਚੂਹੀ ਸੋਫੇ ਦੇ ਵਿੱਚ ਵੜ ਗਈ, ਜਿੱਥੇ ਭਾਜੀ ਬੈਠੇ ਆ, ਇੱਥੇ ਥੱਲੇ ਹੀ ਵੜੀ ਸੀ।
ਹਾਂ, ਕਿੱਥੇ? ਅੱਛਾ ਇੱਥੇ।
ਆਹੋ, ਇੱਥੇ ਸਰਾਣੇ ਥੱਲੇ ਹੀ।
ਉਹ ਚੱਲ ਕੋਈ ਨਹੀਂ, ਉਹ ਕਿਤੇ ਕਿਤੇ।
ਉਹ ਕਿੱਥੇ ਭਾਬੀ ਜੀ?
ਉਹ ਭਾਈਆ, ਕੀ ਹੋ ਗਿਆ? ਇਹ ਸਵੇਰੇ ਬੜੀ ਤੂੰ ਹੁਣ ਥੋੜਾ ਬੜੀ ਆ।
ਉਹ ਮੈਨੂੰ ਕੀ ਪਤਾ ਭਾਜੀ, ਮੈਂ ਤੇ ਕਿਹਾ ਇੱਥੇ ਹੀ ਹੋਊਗੀ।
ਹੁਣੇ ਤੇ ਤੂੰ ਐਡੇ ਐਡੇ ਚੂਹਿਆਂ ਤੋਂ ਨਹੀਂ ਡਰਦਾ ਤੇ ਹੁਣ ਐਡੀ ਜਿਹੀ ਚੂਹੀ ਤੇ ਮਾਰ ਕੇ ਛਾਲ।
ਭਾਜੀ, ਭੇਤੀ ਆ ਸਾਡੇ ਉਹ, ਇਹ ਥੋੜੀ ਭੇਤੀ ਕੀਤਾ ਕਿੱਥੇ ਦੰਦੀ ਵੱਢ ਦੇਣੀ ਆ।
ਉਹ ਆ ਉਹ ਆ ਜਾ ਭਾਈਆ,
ਭਾਜੀ, ਸੱਟ ਲਵਾ ਲਓਗੇ, ਥੱਲੇ ਉਤਰੋ।
ਪਹਿਲਾਂ ਚੈੱਕ ਕਰ ਲਓ।
ਖਲੋ ਜਾ, ਮੈਂ ਕਰਦਾ ਚੈੱਕ।
ਨਹੀਂ, ਭੱਜ ਗਈ ਹੋਣੀ ਆ, ਸਵੇਰੇ ਵੜੀ ਸੀ, ਹੁਣ ਤਾਂ ਨਹੀਂ ਹੋਣੀ।
ਉਹ ਭੱਜ ਗਈ ਭਾਈਆ, ਆ ਜਾ, ਬਹਿ ਜਾ ਤੂੰ, ਆ ਜਾ, ਬਹਿ ਜਾ।
ਬਹਿ ਜਾਓ ਭਾਜੀ, ਸੱਟ ਸੁੱਟ ਨਾ ਲਵਾ ਲਿਓ ਕਿਤੇ।
ਹੁਣੇ ਤੂੰ ਚੂਹੀਆਂ ਤੋਂ ਨਹੀਂ ਡਰਦਾ ਤੇ ਹੁਣ ਕਿੱਡੀ ਛੇਤੀ ਛਾਲ ਮਾਰ ਕੇ ਤੇ ਕੋਠੇ ਤੇ ਚੜ ਜਾਣ ਲੱਗਾ। ਹਾਂ ਭਾਈਆ, ਐਵੇਂ ਡਰੀ ਜਾਣਾ, ਕੁਛ ਨਹੀਂ ਹੋਣ ਲੱਗਾ ਤੈਨੂੰ। ਨਿੱਕੀਆਂ ਨਿੱਕੀਆਂ ਚੂਹੀਆਂ ਨੇ ਕੀ ਕਹਿਣਾ? ਤੂੰ ਤਾਂ ਏਡੇ ਏਡੇ ਚੂਹਿਆਂ ਤੋਂ ਡਰਦਾ ਤੇ ਤੂੰ ਐਵੇਂ ਡਰੀ ਜਾਣਾ, ਐਵੇਂ ਨਾ ਡਰਿਆ ਕਰ।
ਭਾਜੀ, ਪਤਾ ਥੋੜੀ ਆ, ਦੱਸਿਆ ਤੇ ਹੈਗਾ ਵਾ, ਇਹ ਭੇਤੀ ਥੋੜੀ ਆ ਸਾਡੀ।
ਉਹ ਕੋਈ ਨਹੀਂ, ਹੋ ਜਾਣਗੀਆਂ।
ਠੀਕ ਆ ਭਾਜੀ।
ਚੱਲ ਭਾਈਆ ਬਹਿ ਫਿਰ ਤੂੰ, ਮੈਂ ਕੱਪੜੇ ਕੁੱਪੜੇ ਚੇਂਜ ਕਰਾਂ ਤੇ ਹੱਥ ਮੂੰਹ ਧੋਵਾਂ।
ਆ ਭਾਜੀ ਨੇ ਵੀ ਕਰਨੇ ਹੋਣੇ ਆ ਭਾਈ।
ਭਾਈਆ ਕਰ ਲੈ ਫਿਰ ਤੂੰ ਚੇਂਜ, ਲਿਆ ਕੇ ਦੇਵਾਂ ਪਜਾਮਾ ਪਜੂਮਾ ਕੋਈ?
ਨਹੀਂ ਨਹੀਂ ਭਾਜੀ, ਹਜੇ ਨਹੀਂ, ਠਹਿਰ ਕੇ ਕਰਾਂਗੇ ਅਜੇ।
ਉਹ ਨਹੀਂ, ਮੈਂ ਲਿਆ ਦਿੰਦਾ ਪਜਾਮਾ ਕਿ ਲਿਆਂਦੇ ਜੇ?
ਨਾ ਨਾ, ਕੋਈ ਨਹੀਂ, ਤੁਸੀਂ ਕਰੋ ਚੇਂਜ।
ਹੈਂ,
ਲਿਆਂਦੇ ਲਿਆਂਦੇ ਆਪਾਂ, ਤੁਸੀਂ ਕਰੋ ਚੇਂਜ।
ਨਹੀਂ ਕਰ ਲਾ ਭਾਈਆ, ਕੀ ਦੱਸ ਐਵੇਂ ਅਨਕੰਫਰਟੇਬਲ ਜਿਹਾ ਹੋ ਕੇ ਬੈਠਾ।
ਉਹ ਕੋਈ ਗੱਲ ਨਹੀਂ ਭਾਜੀ,
ਹੂੰ,
ਰਿਲੈਕਸ ਹੋ ਕੇ ਬੈਠੋ ਨਾ ਪਜਾਮਾ ਪਾ ਕੇ।
ਆਪਾਂ ਹੈਗੇ ਰਿਲੈਕਸ।
ਜਾ ਲਿਆ ਦੇ ਤੂੰ ਉੱਥੋਂ, ਕਰ ਲੈਂਦੇ ਚੇਂਜ।
ਉਹ ਰਹਿਣ ਦੋ, ਰਹਿਣ ਦੋ ਭਾਬੀ ਜੀ।
ਕਰ ਲਓ ਭਾਜੀ ਚੇਂਜ।
ਉਹ ਨਾ ਨਾ ਭਾਜੀ, ਪਤਾ ਕੀ ਗੱਲ ਆ, ਤੁਹਾਡੇ ਚੂਹੀਆਂ ਵਾ ਨਾ ਇੱਥੇ।
ਹਾਂ, ਕੀ ਗੱਲ ਹੋ ਗਈ ਆ? ਚੂਹੀਆਂ ਫਿਰ ਤੁਹਾਡੇ ਤੇ ਚੂਹੇ ਆ, ਸਾਡੇ ਤੇ ਚੂਹੀਆਂ।
ਉਹ ਨਹੀਂ ਭਾਜੀ, ਗੱਲ ਉਹੀ ਭੇਤੀ, ਇਹ ਭੇਤੀ ਨਹੀਂ ਭਾਜੀ,
ਅੱਛਾ ਆਹੋ, ਇਹ ਤੇ ਗੱਲ ਹੈ।
ਆਹੋ ਇਹ ਗੱਲ।
ਮੈਂ ਡਰਦਾ ਵਾਂ। ਅੱਠ ਸਾਢੇ ਅੱਠ ਹਜ਼ਾਰ ਦੀ ਪੈਂਟ ਆ, ਜੇ ਚੂਹੀ ਨੇ ਟੋਕਤੀ ਮੇਰਾ ਤੇ ਗਿਆ ਨਾ ਸਾਢੇ ਅੱਠ ਹਜ਼ਾਰ।
ਆਹ ਇਹ ਤੇ ਗੱਲ ਭਾਈਆ ਅਸੀਂ ਸੋਚੀ ਨਹੀਂ ਤੇ।
ਸਾਢੇ ਅੱਠ ਹਜ਼ਾਰ ਦੀ ਪੈਂਟ, ਕੱਲੀ ਪੈਂਟ ਹੀ?
ਬਸ ਫਿਰ ਤੇ ਹੋਰ ਭਾਬੀ ਜੀ, ਲੈ ਹੋਰ।
ਤੇ ਫਿਰ ਭਾਈਆ ਤੁਸੀਂ ਕੱਪੜੇ ਕਿੱਥੇ ਰੱਖਦੇ ਜੇ?
ਅਲਮਾਰੀ 'ਚ ਰੱਖਣੇ, ਹੋਰ ਕਿੱਥੇ ਰੱਖਣੇ?
ਤੇ ਅਸੀਂ ਵੀ ਅਲਮਾਰੀ 'ਚ ਰੱਖ ਦਾਂਗੇ।
ਵੱਡੀਆਂ ਅਲਮਾਰੀਆਂ ਹੋਣੀਆਂ ਨਾ ਉਹਨਾਂ ਦੀਆਂ, ਵੱਡੀਆਂ ਹੋਣੀਆਂ ਵਾ ਨਾ,
ਬੜੀ ਤਕੜੀ ਅਲਮਾਰੀ ਆ। ਹਾਂਜੀ,
ਸਾਡੇ ਤੇ ਫਿਰ ਨਾਲੇ ਚੂਹੀਆਂ ਛੋਟੀਆਂ ਛੋਟੀਆਂ ਅਲਮਾਰੀ 'ਚ ਵੜਦੇ ਨੇ, ਚੂਹੇ ਵੜਦੇ ਨੇ ਨਾ ਅਲਮਾਰੀ।
ਸਾਡੇ ਵੱਡੇ ਚੂਹੇ ਆ ਨਾ, ਵੜ ਨਹੀਂ ਸਕਦੇ ਅਲਮਾਰੀ 'ਚ। ਹਾਂਜੀ।
ਵੱਡੀਆਂ ਅਲਮਾਰੀਆਂ 'ਚ ਨਹੀਂ ਨਾ ਵੜਿਆ ਜਾਂਦਾ ਨਾ।
ਪੈਸੇ ਵਾਲੇ ਬੰਦਿਆਂ ਦੀ ਵੇਖ ਲੈ ਗੱਲਾਂ।
ਕੀ ਰੀਸਾਂ ਇਹਨਾਂ ਦੀਆਂ।
ਤੁਸੀਂ ਬੱਸ ਕਰੋ ਹੁਣ, ਤੁਹਾਨੂੰ ਮੈਂ ਘਰੋਂ ਸਮਝਾ ਕੇ ਲਿਆਈ ਹਾਂ।
ਉਹ ਤੂੰ ਦੇਖੀ ਜਾ, ਆਪੇ ਤੇ ਕਿਹਾ ਸੀ ਕਿ ਚੱਜ ਨਾਲ ਰਹਿਣਾ, ਚੱਜ ਨਾਲ ਬੋਲਣਾ, ਟੌਰ ਬਣਾ ਕੇ ਜਾਣੀ ਸਹੁਰਿਆਂ 'ਚ ਆਪਣੀ।
ਆਹ, ਇੰਨੀ ਵੀ ਫੁਕਰੀ ਨਹੀਂ ਝਾੜੀ ਦੀ ਹੁੰਦੀ।
ਉਹ ਛੱਡ ਪਰੇ, ਐਵੇਂ ਡਰੀ ਜਾਂਦੀ ਆ।
ਆਹ,
ਚੱਲ ਭਾਈਆ ਫਿਰ ਮੈਂ ਉਹਨਾਂ ਹੱਥ ਮੂੰਹ ਧੋ ਕੇ ਤੇ ਤੁਸੀਂ ਕਰੋ, ਫਿਰ ਆਪਾਂ ਉੱਤੇ ਜਾਂਦੇ ਹਾਂ, ਘੜੀ ਵਿਖਾ ਕੇ ਲਿਆਉਣਾ ਤੈਨੂੰ ਉਤਲਾ ਪੋਸ਼ਨ ਵੀ ਜਿਹੜਾ ਨਵਾਂ ਬਣਾਇਆ ਹੈ।
ਚਲੋ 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 ਭਾਜੀ, ਚਲੋ ਚਲੋ
ਚਾਹ ਚੂ ਪਿਆਤੀ ਆ?
ਹਾਂਜੀ, ਚਾਹ ਪਿਆ ਦੀ ਹੁਣ ਫੇਰ ਆਇਓ ਨਾ ਉੱਪਰ, ਮੈਂ ਰੋਟੀ ਬਣਾ ਲੂੰਗੀ ਉਹਨਾਂ ਨੂੰ।
ਚੱਲ ਠੀਕ ਆ ਆ ਚੱਲ ਠੀਕ ਹੈ ਠੀਕ। ਕੀ ਭਾਈਆ ਫਿਰ ਕੀ ਖਾਣਾ ਹੀ ਰੋਟੀ 'ਚ?
ਮੁਰਗਾ ਸ਼ੁਰਗਾ ਬਣਾ ਲਓ ਭਾਜੀ, ਤੁਹਾਨੂੰ ਪਤਾ ਹੀ ਆ।
ਉਹ ਨਹੀਂ ਭਾਈਆ, ਮੁਰਗਾ ਨਹੀਂ ਇੱਥੇ ਬਣਦਾ, ਬਾਹਰੋਂ ਖਵਾ ਲਿਆਉਂ ਤੈਨੂੰ ਮੈਂ ਮੁਰਗਾ ਕਿਸੇ ਦਿਨ।
ਕੋਈ ਨਹੀਂ ਭਾਜੀ, ਵੇਖਦੇ ਆ, ਵੇਖਦੇ ਵੇਖਦੇ ਕੋਈ ਨਹੀਂ ਆ।
ਹੈਂ ਚੱਲ ਠੀਕ ਹੈ, ਚੱਲ ਚੱਲ ਮੈਂ ਆਇਆ ਫਿਰ। ਹੈਂ ਆ ਰਾਜ, ਮੈਨੂੰ ਦੇ ਕੱਪੜੇ, ਮੈਂ ਚੇਂਜ ਕਰਾਂ।
ਚਲੋ ਮੈਂ ਆ ਗਈ ਮੈਂ।
ਮੇਰੀ ਗੱਲ ਸੁਣੋ, ਚੁੱਪ ਕਰਕੇ ਤੇ ਉਹ ਜੇ ਕਹਿਣ ਡਿਆ ਨਾ ਕੱਪੜੇ ਬਦਲ ਲਓ ਤੇ ਬਦਲ ਲਓ।
ਹੂੰ
ਵੱਡੇ ਭਾਜੀ ਦੀ ਪੈਂਟ ਪਾ ਕੇ ਆਏ ਜੇ ਤੁਸੀਂ। ਲੈ, ਐਵੇਂ ਕੋਈ ਗੱਲ ਨਹੀਂ, ਚੁੱਪ ਕਰਕੇ ਤੇ ਪਜਾਮਾ ਪਾ ਲਓ, ਤੁਹਾਨੂੰ ਮੈਂ ਦੱਸਾਂ।
ਕੋਈ ਗੱਲ ਨਹੀਂ, ਫਿਰ ਕੀ ਆ, ਪਾ ਕੇ ਆਏ ਆ ਤੇ
ਹੋਰ ਨਾ ਮੇਰੀ ਬੇਇੱਜ਼ਤੀ ਕਰਾ ਦਿਓ
ਕੋਈ ਨਹੀਂ, ਕਿਤੇ ਨਹੀਂ ਹੁੰਦੀ ਤੇਰੀ ਬੇਇੱਜ਼ਤੀ। ਚੱਲ ਇੰਜ ਕਰ, ਭਾਬੀ ਨੂੰ ਕਹਿ ਦੇ, ਫਿਰ ਦੇ ਦਿੰਦੀ ਆ ਪਜਾਮਾ ਕੋਈ।
ਇੰਨੀ। ਹਾਂ, ਮੈਂ ਲਿਆਉਂਦੀ ਤੇ ਚੁੱਪ ਕਰਕੇ ਪਾ ਲਿਓ।
ਜਾ ਫਿਰ ਕਹਿ ਦੇ, ਕੋਈ
ਹਾਂ,
ਛੇਤੀ ਲਿਆਈ।
ਚੰਗਾ।
ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਣ ਡਈ ਹੈ ਨਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਨਾਲੇ ਕਮੈਂਟ ਕਰਕੇ ਦੱਸਿਓ ਮੇਰੀ ਐਕਟਿੰਗ ਕਿਵੇਂ ਦੀ ਲੱਗੀ। ਸਬਸਕ੍ਰਾਈਬ ਪਤਾ ਨਾ ਕਿਵੇਂ ਕਰਨਾ? ਆਹ ਵਾਲਾ ਬਟਨ ਆ ਨਾ ਜਿਹੜਾ, ਇਹਨੂੰ ਦੱਬ ਦੇਣਾ, ਸਬਸਕ੍ਰਾਈਬ ਹੋ ਜੂ। ਆਜੋ ਫਿਰ ਅੱਗੇ ਵੇਖਦੇ ਕੀ ਕੀ ਬਣਦਾ।
ਹਾਂ,
ਰਾਜ ਲਿਆ ਟੀ-ਸ਼ਰਟ
ਆ ਲਓ।
ਜੀ ਕੋ ਲਿਆਉਣੀ ਸੀ।
ਕੋਈ ਨਹੀਂ, ਹੁਣ ਰਾਤ ਹੀ ਜਾਣਾ, ਸੌਣਾ ਹੈ। ਮੇਰੀ ਗੱਲ ਸੁਣੋ,
ਹਾਂ ਦੱਸ।
ਮੈਂ ਪੁੱਛਣਾ ਹੈ ਤੁਹਾਨੂੰ ਰੋਟੀ ਦਾ ਕਿ ਰੋਟੀ ਦੇ ਵਿੱਚ ਕੀ ਬਣਾਈਏ?
ਹੂੰ
ਭਾਜੀ ਨੇ ਕੀ ਖਾਣਾ? ਉਹ ਤੇ ਗੱਲਾਂ ਹੀ ਬੜੀਆਂ ਵੱਡੀਆਂ ਵੱਡੀਆਂ ਉਹਨਾਂ ਦੀ, ਤਾਂ ਰੋਟੀ ਪਸੰਦ ਹੀ ਨਹੀਂ ਆਉਣੀ ਉਹਨਾਂ ਨੂੰ ਆਪਣੇ ਘਰ ਦੀ ਸਿੰਪਲ ਰੋਟੀ।
ਤੂੰ ਬਾਹਰੋਂ ਖਵਾ ਲਿਆਵਾਂਗੇ।
ਹਾਂ, ਉਹ ਬਾਹਰ ਲੈ ਜਾਵਾਂਗੇ, ਪਰ ਉਹਨੇ ਤੇ ਉਹ ਚੀਜ਼ਾਂ ਬੜੀਆਂ ਆਰਡਰ ਕਰਨੀਆਂ ਜਿੱਦਾਂ ਦੀਆਂ ਉਹਦੀਆਂ ਗੱਲਾਂ ਵਾ, ਤੇ ਆਪਣਾ ਬਿੱਲ ਬੜਾ ਬਣ ਜਾਣਾ।
ਉਹ ਵੀ ਗੱਲ ਠੀਕ ਹੈ। ਤੂੰ ਨਾ ਏਦਾਂ ਕਰ, ਤੂੰ ਅਮਨ ਨੂੰ ਆਵਾਜ਼ ਮਾਰ ਕੇ ਉਹਨੂੰ ਪੁੱਛ ਲੈ।
ਉਹ ਤੇ ਲੱਖਾਂ ਦੀਆਂ ਗੱਲਾਂ ਕਰਦਾ ਵਾ ਤੇ।
ਲੈ ਉਹ ਆ ਹੀ ਗਈ ਅਮਨ, ਪੁੱਛ ਹੀ ਲਾ।
ਆਹ ਇਹਨੂੰ ਪੁੱਛ ਲੈਂਦੇ।
ਭਾਬੀ, ਮੈਨੂੰ ਪਜਾਮਾ ਦੇਣਾ ਸੀ।
ਨਹੀਂ ਇੱਥੇ ਬਹਿ ਪਹਿਲਾਂ, ਦਿੰਨੇ ਪਜਾਮਾ ਤੋਂ ਇੱਥੇ ਬਹਿ, ਉਹਦੀ ਗੱਲ ਸੁਣ ਪਹਿਲਾਂ।
ਮੈਂ ਹਾਂ ਭਾਜੀ ਨੂੰ ਉੱਥੇ ਚਾਹ ਨਹੀਂ ਪਸੰਦ ਆਈ ਤੇ ਕਹਿੰਦੇ ਸੀ ਮੱਗੇ 'ਚ ਚਾਹ ਲਿਆਓ, ਤੇ ਮੈਂ ਕਿਹਾ ਰੋਟੀ ਦਾ ਪੁੱਛ ਲਾਂ ਕਿ ਰੋਟੀ ਉਹਨੂੰ ਸਾਡੀ ਸਿੰਪਲ ਪਸੰਦ ਨਹੀਂ ਆਉਣੀ। ਉਹ ਤੇ ਲੱਖਾਂ ਦੀਆਂ ਗੱਲਾਂ ਕਰਦਾ ਵਾ ਤੇ ਮਾੜੀ ਮੋਟੀ ਚੀਜ਼ ਉਹਨੂੰ ਪਸੰਦ ਨਹੀਂ ਆਉਂਦੀ।
ਤੁਸੀਂ ਭਾਬੀ ਜੀ ਜੋ ਬਣਾਉਣਾ ਨਾ ਬਣਾ ਲਓ, ਉਹਨਾਂ ਖਾ ਲੈਣਾ।
ਅੱਛਾ ਦੇਣੇ ਉਹਨੂੰ ਸਾਡੀ ਰੁੱਖੀ ਮਿੱਸੀ ਰੋਟੀ ਕਿੱਥੇ ਪਸੰਦ ਆਉਣੀ?
ਤੁਸੀਂ ਘਰ
ਆਂਦੀ ਜੋ ਬਣਾਉਣਾ ਬਣਾ ਲਓ।
ਨਹੀਂ, ਉਹਨਾਂ ਖਾ ਲੈਣਾ, ਘਰ ਪਨੀਰ ਹੀ ਖਾਂਦੇ ਆ।
ਹੁਣ ਦਾਲ ਬਣਾ ਲਓ ਕੋਈ।
ਆਹੋ, ਦੁੱਧ ਦਹੀਂ ਆਂਦੇ ਬਥੇਰਾ ਸਾਡਾ, ਤੇ ਦਹੀਂ ਤੇ ਪਨੀਰ ਖਾਂਦੇ ਰਹਿੰਦੇ।
ਤੁਸੀਂ ਤਾਂ ਰੋਜ਼ ਪਨੀਰ ਖਾਂਦੇ ਹੋਗੇ ਹੈ?
ਆਹੋ।
ਤਾਂਹੀਓ ਤੇ ਮੋਟੀ ਹੋ ਗਈ ਆ ਤੇ।
ਚੱਲ ਫਿਰ ਇਦਾਂ ਕਰ, ਇੱਕ ਨਾਲ ਸੁੱਕੀ ਸਬਜ਼ੀ ਬਣਾ ਲਾ ਤੇ ਨਾਲ ਦਾਲ ਬਣਾ ਲਾ, ਨਾਲ ਲੂਣ ਵਾਲੇ ਚੌਲ ਬਣਾ ਲਾ ਤੇ ਨਾਲ ਦਹੀਂ ਬਣਾ ਲਾ ਪਕੌੜੀਆਂ ਵਾਲਾ।
ਹੂੰ
ਠੀਕ ਹੈ? ਠੀਕ ਨਹੀਂ?
ਆਹੋ, ਠੀਕ ਹੈ, ਸਿੰਪਲ ਜਿਹੀ ਰੋਟੀ।
ਮਿੱਠੇ ਚੌਲ ਬਣਾ ਲਈਏ ਕਿ ਲੂਣ ਵਾਲੇ ਬਣਾ ਲਈਏ?
ਆਹੋ, ਮਿੱਠੇ ਬਣਾ ਲਓ, ਮਿੱਠੇ ਬਣਾ ਲਓ।
ਮਿੱਠੇ ਬਣਾ ਲਾ।
ਇਹ ਨਾ ਵੀ ਮੁੜ ਕੇ ਉਹਨੂੰ ਪਸੰਦ ਨਾ ਆਵੇ ਹਨਾ।
ਨਹੀਂ ਨਹੀਂ, ਘਰ ਪਨੀਰ ਹੀ ਖਾਂਦੇ।
ਤੁਸੀਂ ਤੇ ਤਗੜੇ ਬੰਦੇ ਜੇ ਤੇ ਅਸੀਂ ਮਾੜੇ ਮੋਟੀ ਰੋਟੀ ਬਣਾਉਣੀ।
ਘਰ ਇਹ ਦੁੱਧ 'ਚ ਹੀ ਨਹਾਉਂਦੇ ਆ, ਪਨੀਰ ਹੀ ਖਾਂਦੇ ਆ।
ਤੂੰ ਇਹ ਦੱਸ ਦੇ, ਮੁੜ ਕੇ ਨਾ ਫਿਰ ਉਹ ਗੱਲਾਂ ਕਰੇ ਵੀ ਮੈਂ
ਜੇ ਗਲਤੀ ਕਰ ਲਈ ਤੇ ਬਾਹਰ ਲੈ ਜਾਂਦੇ ਹੋਟਲ 'ਚ।
ਨਹੀਂ ਨਹੀਂ ਨਹੀਂ, ਬਾਹਰ ਨਹੀਂ ਅਸੀਂ ਜਾਣਾ, ਘਰੇ ਬਣਾ ਲਓ ਤੁਸੀਂ ਸਿੰਪਲ ਜਿਹੀ ਰੋਟੀ।
ਬਾਹਰ ਲੈ ਜੰਨੇ। ਹਾਂ,
ਬਾਹਰ ਜਾਂਦੇ ਰਹਿੰਦੇ ਹੋਣੇ ਨਾ ਰੋਜ਼, ਵੱਡੇ ਬੰਦੇ ਆ, ਦੋ ਦੋ ਤਿੰਨ ਤਿੰਨ ਟਾਈਮ ਰੋਟੀ ਅਗਲੇ ਬਾਹਰ ਹੀ ਖਾਂਦੇ ਆ,
ਆਹੋ।
ਚੱਲ ਤੂੰ ਕਰ ਤਿਆਰੀ ਰੋਟੀ ਦੀ, ਠੀਕ ਹੈ?
ਜਿੱਦਾਂ ਦੀਆਂ ਉਹਦੀਆਂ ਗੱਲਾਂ।
ਮੈਂ ਭਾਈਏ ਨੂੰ ਉੱਤੇ ਵਿਖਾ ਕੇ ਲਿਆਵਾਂ ਫਿਰ।
ਆਹੋ, ਤੁਸੀਂ ਘੁੰਮ ਫਿਰ ਆਓ ਉੱਤੇ ਤੇ ਫਿਰ ਮੈਂ ਰੋਟੀ ਬਣਾ ਲੈਣੀ ਆ।
ਆਹ ਠੀਕ ਹੈ।
ਚੱਲ ਆਮਨ, ਪਜਾਮਾ ਦਾ ਬੰਦੇ ਨੂੰ।
ਲਿਆਓ ਦੇ ਦਿਓ। ਆਹੋ, ਖਾਂਦੇ ਰੋਜ਼ ਪਨੀਰ। ਉਥੋਂ ਮੈਂ ਕਿਹਾ ਸੀ ਨਿਆਣਿਆਂ ਵਾਸਤੇ ਕੋਈ ਫਰੂਟ ਲੈ ਲਈਏ ਵੀਹਾਂ ਰੁਪਈਆਂ ਦਾ, ਉਹ ਉਹਨਾਂ ਦੇ ਕੋਲ ਲਿਆ ਨਹੀਂ ਗਿਆ। ਚਾਲੀਆਂ ਦੇ ਕੇਲੇ ਦੱਸੇ ਤੇ ਉਹਦੇ ਨਾਲ ਲੜ ਕੇ ਆ ਗਏ, ਐ ਵੀਹ ਰੁਪਈਏ ਲਾ, ਇਹਨਾਂ ਪਨੀਰ ਖਾਣਾ ਹੀ, ਗੱਲਾਂ ਮਾਰਦੇ ਆ।
ਆ ਭਾਈਆ, ਧਿਆਨ ਨਾਲ ਭਾਈਆ, ਧਿਆਨ ਨਾਲ।
ਮੈਂ ਫਿਕਰ ਨਾ ਕਰੋ ਭਾਜੀ।
ਆ ਜਾ ਭਾਈਆ ਕੋਠੇ ਤੇ।
ਆ ਗਏ, ਆ ਗਏ ਭਾਜੀ।
ਆਵੇ ਬਾਪੂ ਨੇ ਲਾਏ ਬੂਟੇ ਬਾਟੇ ਜੇ ਸਾਡੇ ਹੈ। ਆਹ ਨਿੰਬੂਆਂ ਦਾ ਲਾਇਆ ਉਹਨੇ ਤੇ ਉਹ ਅਮਰੂਦਾਂ ਦਾ ਵਾ।
ਅੱਛਾ ਜੀ। ਭਾਜੀ, ਖਲਾਰਾ ਬੜਾ ਪਾਇਆ ਤੁਸੀਂ।
ਖਲਾਰਾ ਫਿਰ ਉਹ ਮੀਂਹ ਮੂੰਹ ਦੋ ਤਿੰਨ ਦਿਨ ਹੋ ਗਏ ਪੈਣ ਡਿਆ ਸੀ ਨਾ।
ਭਾਜੀ, ਇਹਦਾ ਮੀਂਹ ਨਾਲ ਕੀ ਲੈਣਾ ਦੇਣਾ ਖਲਾਰੇ ਦਾ?
ਉਹ ਇਹ ਫਿਰ ਬਾਲਣ ਬੂਲਣ ਜਿਹਾ ਇੱਥੇ ਇਕੱਠਾ ਕਰ ਦਿੰਦੀਆਂ ਵੀ
ਕੰਮ ਵਾਲੀਆਂ ਰੱਖੋ ਭਾਜੀ, ਕੰਮ ਵਾਲੀ ਰੱਖੋ, ਕੰਮ ਵਾਲੀ।
ਹੈਂ। ਵੇਖ ਲੈਨੇ, ਕੋਈ ਨਹੀਂ ਭਾਈਆ, ਦੋ ਚਾਰ ਹਜ਼ਾਰ ਚ ਵੇਖ ਲੈਨੇ।
ਫਿਰ ਕੀ ਆ, ਦਸ ਹਜ਼ਾਰ ਰੁਪਈਆ ਜਾਂ ਦੋ ਚਾਰ ਹਜ਼ਾਰ ਚ ਭਾਜੀ ਕੌਣ ਲੱਭਦੀ ਭਾਜੀ?
ਉਹ ਦਸ ਹਜ਼ਾਰ।
ਛੇ ਸੱਤ ਨੌਕਰਾਣੀਆਂ ਰੱਖੀਆਂ ਆਪਾਂ।
ਅੱਛਾ ਭਾਈਆ।
ਹਾਂਜੀ।
ਭਾਈਆ ਫਿਰ ਕੀ, ਸਾਡੇ ਤੇ ਵੀ ਆਉਣਗੇ ਕਿਤੇ ਦਿਨ।
ਕੋਈ ਨਹੀਂ ਭਾਜੀ।
ਆ ਵਾ ਭਾਈਆ ਇੱਧਰ ਜਿਮ ਲਾਈ।
ਭਾਜੀ, ਜਿੰਮ ਕੌਣ ਲਾਉਂਦਾ?
ਉਹ ਕਦੀ ਕਦਾਈ ਜੀ ਕਰ ਆਉਂਦਾ ਫਿਰ ਕੇ ਹੈ। ਉਹ ਵੇਖੀ ਭਾਈਆ, ਭਾਰ ਜ਼ਿਆਦਾ ਹੀ।
ਉਹ ਫਿਰ ਕੀ ਹੋਇਆ ਭਾਜੀ, ਕੁਇੰਟਲ ਕੁਇੰਟਲ ਭਾਰ ਇੱਕ ਹੱਥ ਨਾਲ ਇੰਝ ਹੀ ਚੁੱਕ ਲਈਦਾ।
ਅੱਛਾ, ਉਹ ਫਿਰ ਪਿੰਡਾਂ ਦੀਆਂ ਖੁਰਾਕਾਂ ਫਿਰ ਜ਼ਿਆਦੀਆਂ ਹੁੰਦੀਆਂ ਨਾ।
ਤੇ ਹੋਰ ਬਸ ਬਸ।
ਤੇ ਫਿਰ ਭਾਈਆ ਇਹ ਤੈਨੂੰ ਕੀ ਹੁੰਦਾ ਇੰਨਾ ਕੁ ਭਾਰ ਹੈ? ਵੇਖੀ ਭਾਈਆ, ਇੰਨਾ ਕੁ ਨਹੀਂ ਚੁੱਕਿਆ ਜਾਂਦਾ, ਕੀ ਗੱਲ ਆ?
ਹਾਂ, ਉਹ ਨਹੀਂ ਨਹੀਂ, ਮੈਂ ਤੇ ਚੈੱਕ ਕਰਨ ਦਿਆਂ ਵੈਸੇ ਹੀ, ਮੈਂ ਕਿਹਾ ਥੱਲੇ ਡਿੱਗ ਕੇ ਤੇ।
ਹੈਂ, ਰੁਕ ਜਾ, ਲੋਕ ਲੱਗਦਾ, ਲੋਕ ਲੱਗਾ ਹੀ ਉਹਨੂੰ, ਰੁਕ ਜਾ।
ਅੱਛਾ, ਮੈਨੂੰ ਨਹੀਂ, ਸਾਡੇ ਨਹੀਂ ਹੈਗਾ ਨਾ ਫਿਰ ਲੋਕ ਵਾਲਾ,
ਹਾਂ, ਹੁਣ ਠੀਕ ਆ। ਭਾਰ ਪਾਵਾਂ?
ਨਿਆਣਿਆਂ ਦਾ ਹੱਥ ਨਹੀਂ ਪਹੁੰਚਦਾ ਨਾ।
ਉਹ ਵੀ ਹੈਗਾ ਹੀ ਭਾਈਆ ਉਧਰ ਵੀ।
ਸੈਟਅਪ ਲਾਇਆ ਭਾਜੀ ਸਾਰਾ ਤੁਸੀਂ।
ਹੋਰ ਪੂਰਾ ਹੈ ਕਿ ਪੂਰਾ ਕਿ ਬਾਪੂ ਵੀ ਲਾ ਲੈਂਦਾ ਭਾਈਆ ਨਾਲ।
ਅੱਛਾ ਅੱਛਾ,
ਹਾਂ, ਵਧੀਆ ਨਾ, ਘਰੇ ਹੀ ਵਰਜਿਸ਼ ਵਰਜਿਸ਼ ਹੈ।
ਵਧੀਆ ਵਧੀਆ ਭਾਜੀ।
ਚਲੋ ਵਧੀਆ ਆ ਕੇ ਘਰੇ ਹੀ ਵਰਜਿਸ਼ ਵਰਜਿਸ਼ ਕਰ ਲਓ। ਹੁਣ ਭਾਈਆ ਫਿਰ ਕੁਇੰਟਲ ਇੱਕ ਹੱਥ ਨਾਲ ਚੁੱਕ
ਮੈਂ ਤੇ ਭਾਜੀ ਕੁਛ ਵੀ ਨਹੀਂ ਆ, ਤੁਹਾਡੇ ਕੋਲ ਪਲੇਟਾਂ ਹੀ ਨਹੀਂ ਹੈਗੀਆਂ ਨੇ ਤੇ ਤੁਹਾਨੂੰ ਮੈਂ ਲਾ ਕੇ ਦਿਖਾ ਦੇਣਾ ਸੀ।
ਆ ਥੋੜੀਆਂ ਵਾ, ਦਸ ਦਸ ਕਿਲੋ, ਦਸ ਕਿਲੋ ਉਹ ਦਸ।
ਇਹ ਤੇ ਭਾਜੀ ਕੁਛ ਵੀ ਨਹੀਂ ਹੈਗਾ, ਦਸ ਦਸ ਕਿਲੋ ਵੀ ਕੋਈ ਭਾਰ ਆ। ਉਹ ਜਾਓ ਭਾਜੀ, ਕਿਹੋ ਜਿਹੀਆਂ ਗੱਲਾਂ ਕਰਦੇ ਜੀ।
ਅੱਛਾ, ਚੱਲ ਆ ਭਾਈਆ, ਚੱਲੀਏ ਥੱਲੇ ਹੁਣ ਫਿਰ।
ਚੱਲਦੇ ਚੱਲਦੇ ਭਾਜੀ। ਭਾਜੀ, ਆ ਨਿਆਣਿਆਂ ਵਾਸਤੇ ਰੱਖਿਆ
ਨਹੀਂ ਨਹੀਂ, ਮੈਂ ਲਾ ਕੇ ਗਿਆ ਹਾਂ ਸਵੇਰੇ ਤੇ ਉਤਨਾ ਹੀ ਮੈਂ ਰੱਖ ਗਿਆ, ਪਲੇਟਾਂ ਕੱਢੀਆਂ ਨਹੀਂ ਮੈਂ ਬਾਹਰ।
ਭਾਜੀ, ਇੰਨਾ ਹੌਲਾ ਜਿਹਾ ਵੇਟ।
ਹੈਂ, ਉਹ ਭਾਜੀ ਤੁਹਾਨੂੰ ਹੋਲਾ, ਤੁਸੀਂ ਵੇਖ ਕਿੱਡੇ ਡੋਲੇ ਤੁਹਾਡੇ ਤੁਹਾਡੇ ਵਾਸਤੇ ਹੋਲਾ ਮਹਾਰਾਜ, ਅਸੀਂ ਤਾਂ ਜੀ ਸ਼ੁਰੂਆਤ ਕੀਤੀ ਆ।
ਠੀਕ, ਕੋਈ ਨਹੀਂ ਕੋਈ ਨਹੀਂ, ਸਿੱਖ ਜੋਗੇ ਭਾਜੀ, ਹੌਲੀ ਹੌਲੀ ਲਾ ਕੇ ਵੇਖ ਲਈਏ ਫਿਰ।
ਲਾ ਲਓ ਲਾ ਲਓ। ਉਹ ਤੋਂ ਤੁਹਾਨੂੰ ਮੈਂ ਪਲੇਟਾਂ ਦੂਜੀਆਂ ਪਾ ਦੇਣਾ ਭਾਈਆ।
ਹੈਂ? ਉਹ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ।
ਹਾਂ ਨਹੀਂ, ਤੂੰ ਭਾਰੀਆਂ ਪਾ ਦੇਣਾ ਪਲੇਟਾਂ।
ਉਹ ਕੋਈ ਨਹੀਂ ਭਾਜੀ, ਉਹ ਭਾਜੀ ਫਿਕਰ ਨਾ ਕਰੋ, ਮੈਂ ਕਿਹਾ ਤੁਸੀਂ ਤੇ ਹੋਰ ਤੁਸੀਂ ਨਿਆਣਿਆਂ ਜਿਹਾ ਵਾਲਾ ਲਾਉਂਦੇ ਜੇ, ਮੈਂ ਕਿਹਾ ਮੈਂ ਵੀ ਲਾ ਕੇ ਵੇਖ ਲਾਂ।
ਉਹ ਭਾਈਆ ਧਿਆਨ ਨਾਲ। ਕੀ ਲਾਉਣ ਲੱਗੇ ਜੇ? ਇੱਧਰ ਨੂੰ ਕਰਕੇ ਲਾ ਇੱਧਰ ਨੂੰ। ਚਲੋ ਚੁੱਕ ਲੋਗੇ ਕਿ ਦੋ?
ਨਾ ਨਾ ਭਾਜੀ, ਇੱਕ ਹੱਥ ਦੀ ਗੱਲ ਆ।
ਇਹ ਤੇ ਭਾਈਆ ਤੇਰੇ ਇੱਕ ਹੱਥ ਦੀ ਗੱਲ, ਤੂੰ ਕਿੱਥੇ ਦੋ ਹੱਥ ਲਾਉਂਦਾ, ਇੱਕ ਹੱਥ ਨਾਲ ਚੁੱਕ ਗਾ।
ਕੋਈ ਨਹੀਂ ਭਾਜੀ, ਵੇਖਦੇ ਆ, ਕੋਈ ਨਹੀਂ ਆ, ਵੇਖੀ ਜਾਓ ਤੁਸੀਂ। ਤੁਸੀਂ ਮੈਨੂੰ ਲਾਉਂਦੇ ਆ ਜਿੰਮ, ਵੇਖਿਆ ਨਹੀਂ ਅਜੇ।
ਚੱਲ ਆ ਫਿਰ ਵੇਖ ਲੈਨੇ ਆ। ਉਹ ਕੀ ਹੋ ਗਿਆ ਭਾਈਆ?
ਉਹ ਭਾਜੀ ਹੱਥ ਗੰਦੇ ਹੁੰਦੇ ਆ ਭਾਜੀ।
ਮੈਂ ਲਾ ਦਾ ਕੱਪੜਾ ਲੱਭਦਾ ਕੋਈ।
ਉਹ ਨਾ ਨਾ, ਕੋਈ ਨਹੀਂ ਭਾਜੀ, ਕੋਈ ਨਹੀਂ, ਕੰਮ ਕੁੰਮ ਕਰਦੇ ਆ, ਨਾਰਮਲ ਜੀ ਆ ਤੇ ਗੱਲ ਭਾਜੀ।
ਹਾਂ ਤੇ ਭਾਈਆ ਇੱਕ ਹੱਥ ਨਾਲ ਚੁੱਕ ਲੈਣਾ, ਤੂੰ ਕਿੱਥੇ ਦੋ ਹੱਥ ਲਾਉਂਦਾ?
ਨਾ ਨਾ, ਕੋਈ ਗੱਲ ਨਹੀਂ ਭਾਜੀ, ਵੇਖਣਾ ਹੀ ਆਪਾਂ ਜੇ। ਸਾਡੇ ਹੋਰ ਕੰਪਨੀ ਦੇ ਆ ਨਾ, ਤੁਹਾਡੇ ਕੰਪਨੀ ਹੋਰ ਆ।
ਆਹਾ ਉਹ ਕੀ ਹੋ ਗਿਆ ਭਾਈ?
ਉਹ ਕੋਈ ਨਹੀਂ ਭਾਜੀ, ਕੋਈ ਨਹੀਂ, ਬਸ ਵੇਖਦੇ ਆ ਆਪਾਂ। ਇਹ ਕਿੱਥੇ ਫਸ ਗਿਆ ਯਾਰ।
ਉਹ ਰਹਿਣ ਦੇ ਭਾਈਆ, ਨਹੀਂ ਚੁੱਕਿਆ ਜਾਂਦਾ ਤੇ ਰਹਿਣ ਦੇ, ਕੋਈ ਨਹੀਂ ਆ। ਪਲੇਟਾਂ ਦਾ ਮੈਨੂੰ ਲੱਗਦਾ ਤੁਹਾਡੀ ਪਲੇਟਾਂ ਹੋ ਰਿਹਾ, ਸਾਡੀਆਂ ਹੋ ਰਿਹਾ ਨਾ।
ਹਾਂਜੀ, ਹੋਰ ਤੁਹਾਡੇ ਹੋਰ ਕੰਪਨੀ ਦੀਆਂ ਵਾ ਭਾਜੀ, ਸਾਡੇ ਹੋਰ ਕੰਪਨੀ ਦੀਆਂ, ਸਾਡੇ ਵਧੀਆ ਕੰਪਨੀ ਦੀਆਂ। ਉਹ ਆਪਣੇ
ਚਲ ਆ ਚੱਲੀਏ ਭਾਈਆ, ਛੱਡ ਖੜਾ ਤੂੰ, ਕੋਈ ਨਹੀਂ। ਆ ਚੁੱਕ ਭਾਈਆ, ਉਧਰ ਮਾੜਾ ਜਿਹਾ ਰੱਖ ਦਈਏ ਸਾਈਡ ਤੇ ਇਹਨੂੰ।
ਚੁੱਕ। ਨਹੀਂ ਭਾਜੀ, ਤੁਸੀਂ ਕਰ ਦਿਓ ਭਾਜੀ।
ਚੁੱਕ, ਮੈਂ ਕਰ ਦੇਣਾ ਕਰ ਦੇਣਾ।
ਆਏ
ਐਵੇਂ ਮੁੜ ਕੇ ਨਿਆਣੇ ਨੂੰ ਅੜ ਕੇ ਡਿੱਗਣਗੇ। ਹੈ ਆ ਗਿਆ, ਆ ਜਾਓ ਆ ਜਾਓ।
ਹਾਂਜੀ, ਤੁਸੀਂ ਭਾਜੀ ਚਲੋ ਅੱਗੇ ਅੱਗੇ ਆਉਣਾ ਮੈਂ
ਕੀ ਹੋ ਗਿਆ ਵਾ?
ਆ ਗਿਆ। ਕੁਛ ਕੁਛ ਨਹੀਂ ਭਾਜੀ, ਕੁਛ ਨਹੀਂ। ਆਏ
ਉਹ ਆ ਜਾ ਭਾਈ ਆ,
ਆ ਗਿਆ, ਆ ਗਿਆ ਭਾਜੀ, ਆ ਗਿਆ। ਚਲੋ ਚਲੋ, ਤੁਸੀਂ ਚਲੋ ਭਾਜੀ, ਬਸ ਬਸ ਭਾਜੀ, ਚਲੋ, ਆ ਗਿਆ ਮੈਂ।
ਆ ਜਾ ਭਾਈਆ। ਕੀ ਕਰਨਾ? ਕੀ ਹੋਇਆ? ਲੱਕ ਫੜ ਲਈ?
ਕੁਛ ਭਾਜੀ, ਕੁਛ ਨਹੀਂ, ਲਓ, ਕੁਛ ਨਹੀਂ ਹੋਇਆ, ਤੁਸੀਂ ਚੱਲੋ।
ਉਹ ਆ ਜਾ ਭਾਈਆ, ਕਿੱਥੇ ਰਹਿ ਗਏ ਆ?
ਬਸ ਬਸ ਭਾਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਭਾਜੀ।
ਕੀ ਗੱਲ ਭਾਈ, ਰਾਜ ਕੀ?
ਭਾਜੀ ਕੁਛ ਨਹੀਂ, ਲਓ, ਕੁਛ ਨਹੀਂ, ਕੁਛ ਨਹੀਂ।
ਉਹ ਆ ਜਾ ਭਾਈਆ, ਕਿੱਥੇ ਰਹਿ ਗਿਆ ਵਾ?
ਬਸ ਭਾਜੀ ਆ ਗਏ।
ਚੱਲ ਆ ਜਾਓ ਆ ਜਾਓ।
ਆਏ ਨੀ ਅਮਨ, ਕਿੱਥੇ ਆ? ਆਏ ਇੱਥੇ ਬੈਠੀ ਆ।
ਹਾਂਜੀ, ਕੀ ਹੋਇਆ ਵਾ?
ਕੁਛ ਨਹੀਂ।
ਲੱਕ ਕਰਨ ਨੂੰ ਫੜਿਆ ਜੇ?
ਆਏ, ਕੁਛ ਨਹੀਂ, ਸਰਾਣਾ ਸਿਰ ਥੱਲੇ ਕਰ ਪਹਿਲਾਂ ਮੇਰੇ।
ਕੀ ਹੋਇਆ ਜੇ? ਓਹੋ, ਕੀ ਹੋ ਗਿਆ ਜੇ?
ਆਏ, ਕੁਛ ਨਹੀਂ।
ਕੀ ਹੋਇਆ, ਲੱਕ ਕਿਉਂ ਫੜਿਆ ਜੇ?
ਕੁਛ ਨਹੀਂ, ਕੁਛ ਨਹੀਂ। ਤੂੰ ਹੋਏ ਤੇ ਆਉਣ ਲੱਗਿਆ ਕਿਹਾ ਸੀ ਆਏ ਕਿ ਟੌਰ ਬਣਾਉਣੀ ਆ ਆਪਣੀ।
ਹਾਂ।
ਟੌਰ ਬਣਾਉਣ ਦੇ ਚੱਕਰ 'ਚ ਭਾਰ ਚੁੱਕ ਬੈਠਾ ਜਿੰਮ।
ਹਾਏ ਵੇ ਮੇਰੇ ਰੱਬਾ।
ਜਿੰਮ ਵਾਲਾ ਜਿਹੜਾ ਉਹ ਨਹੀਂ ਹੁੰਦਾ ਵੇਟ ਲਾਉਣ ਵਾਲਾ, ਤੈਨੂੰ ਪਤਾ ਤਾਂ ਹੈ ਮੈਂ ਤੇ ਅੱਜ ਤੱਕ ਉਹਨੂੰ ਹੱਥ ਵੀ ਨਹੀਂ ਲਾਇਆ।
ਤੇ ਤੁਹਾਨੂੰ ਕਿਹਨੇ ਕਿਹਾ ਸੀ?
ਉਹ ਤੂੰ ਕਿਹਾ ਸੀ ਟੌਰ ਬਣਾਉਣੀ ਆ।
ਮੈਂ ਉਦਾਂ ਟੋਰ ਕਿਹਾ ਸੀ।
ਅਏ ਅਏ ਹੁਣ ਮੈਨੂੰ ਕੀ ਪਤਾ ਸੀ। ਤੂੰ ਇੱਕ ਕੰਮ ਕਰ,
ਹਾਂਜੀ, ਦੱਸੋ।
ਇਹਨਾਂ ਨੂੰ ਕੋਈ ਬਹਾਨਾ ਲਾ ਦੇ ਕਿ ਫੋਨ ਆ ਗਿਆ ਕਿਸੇ ਦਾ ਜ਼ਰੂਰੀ ਤੇ ਸਾਨੂੰ ਹੁਣੇ ਹੀ ਜਾਣਾ ਪੈਣਾ।
ਹਾਂ। ਹੂੰ। ਉਹਨਾਂ ਕਹਿਣਾ ਤੁਸੀਂ ਰਾਤ ਰਹਿਣ ਆਏ ਸੀ।
ਉਹ ਕੁਛ ਨਹੀਂ ਕਹਿੰਦੇ, ਉਹਨਾਂ ਨੂੰ ਬਹਾਨਾ ਲਾ ਦੇ ਕਿ ਬਹੁਤ ਜ਼ਿਆਦਾ ਜ਼ਰੂਰੀ ਫੋਨ ਆ ਗਿਆ ਵਾ, ਮੇਰਾ ਬੁਰਾ ਹਾਲ ਆ, ਜਿਹੜੀ ਟੌਰ ਟੂਰ ਬਣਾਈ ਆ ਸਾਰੀ ਖੂਹ ਖਾਤੇ ਪੈ ਜਾਣੀ ਆ। ਜਾ ਬਹਾਨਾ ਲਾ ਉੱਠ ਕੇ ਕੋਈ।
ਲਾਉਂਦੀ ਆ ਹੁਣ ਮੈਂ, ਪਹਿਲਾਂ ਡਹਿ ਪੈਂਦੇ ਟੌਰ ਬਣਾਉਣ।
ਏ ਏ ਆਪੇ ਹੀ ਤੇ ਕਿਹਾ ਸੀ।
ਪਤਾ ਜਿਹੜਾ ਕੰਮ ਪਤਾ ਜਿਹੜਾ ਕੰਮ ਨਹੀਂ ਹੁੰਦਾ ਉਹਨੂੰ ਨਾ ਕਰੋ। ਭਾਬੀ ਜੀ,
ਹਾਂ, ਕੀ ਅਮਨ?
ਰੋਟੀ ਰੂਟੀ ਨਾ ਹੁਣ ਬਣਾਇਓ, ਅਸੀਂ ਚੱਲੇ ਆ।
ਕਿਉਂ?
ਉਹ ਮੈਨੂੰ ਫੋਨ ਆ ਗਿਆ, ਮੇਰੀ ਨਨਾਣ ਆਈ ਆ ਘਰ, ਉਹਨੇ ਮੈਨੂੰ ਦੱਸਿਆ ਤੇ ਮੈਨੂੰ ਭੁੱਲ ਗਿਆ ਚੇਤਾ, ਤੇ ਉਹਨੇ ਹੁਣ ਉਹਨਾਂ ਨੇ ਰਾਤ ਨਹੀਂ ਰਹਿਣਾ ਮੁੜ ਕੇ ਅਗਲੇ।
ਅੱਛਾ, ਤੇ ਮੈਂ ਤੇ ਰੋਟੀ ਬਣਾਈ ਸੀ।
ਕੋਈ ਨਹੀਂ, ਤੁਸੀਂ ਆਪ ਬਣਾ ਕੇ ਖਾ ਲਓ। ਮੁੜ ਕੇ ਉਹਨੇ ਕਹਿਣਾ ਮੈਂ ਦੱਸਿਆ ਸੀ ਤੇ ਭਾਬੀ ਜਾਣ ਕੇ ਚਲ ਗਈ ਮੈਨੂੰ ਮਿਲਣ ਦੀ ਮਾਰੀ।
ਆਹੋ, ਇਹ ਵੀ ਗੱਲ ਹੈਗੀ, ਵੇਖ ਲਓ ਜਿੱਦਾਂ ਤੁਹਾਡਾ ਸੂਤਰ ਆਉਂਦਾ।
ਹਾਂ,
ਮੈਂ ਤੇ ਕਹਿਣ ਡਈ ਰੋਟੀ ਖਾ ਕੇ ਚੱਲ ਜਾਂਦੇ।
ਨਹੀਂ ਨਹੀਂ, ਹੁਣ ਸਾਨੂੰ ਜਾਣ ਦੋ, ਫੇਰ ਆ ਜਾਂਗੇ ਕਿਸੇ ਦਿਨ। ਚੱਲ ਮੈਂ ਜਾਨੀ ਆ, ਮੈਂ ਕੱਪੜੇ ਕੁੱਪੜੇ ਤਿਆਰ ਕਰ ਲਾਂ ਫਿਰ।
ਚੱਲ ਵੇਖ ਲੈ ਫਿਰ।
ਹਾਂ ਹਾਂਜੀ, ਕਰ ਲਏ ਚੇਂਜ ਕੱਪੜੇ? ਚੱਲੀਏ ਹੁਣ?
ਹਾਂ, ਕਰ ਲਿਆ। ਚੱਲ ਚੱਲ, ਦੱਸਤਾ ਉਹਨਾਂ ਨੂੰ?
ਹਾਂਜੀ, ਦੱਸਤਾ।
ਕੀ ਦੱਸਿਆ?
ਮੈਂ ਕਿਹਾ ਘਰ ਦੀਦੀ ਆਏ ਆ ਤੇ ਉਹਨਾਂ ਮੁੜ ਕੇ ਗੁੱਸਾ ਕਰਨਾ ਵਾ ਵੀ ਮੈਂ ਆਈ ਆ ਤੇ ਭਾਬੀ ਘਰ ਨਹੀਂ, ਮੈਂ ਦੱਸਿਆ ਵੀ ਸੀ ਭਾਬੀ ਨੂੰ, ਤੇ ਉਹ ਜਾਣ ਕੇ ਚਲ ਗਏ ਆ।
ਹਾਂ। ਹਾਏ ਹਾਏ, ਚੱਲ ਠੀਕ ਆ। ਵੇਖ ਲਾ, ਤੂੰ ਕਹਿੰਨੀ ਹਾਂ ਟੌਰ ਬਣਾਉਣੀ, ਟੌਰ ਬਣਾਉਣੀ, ਟੌਰ ਬਣਾਉਣ ਦੇ ਚੱਕਰ 'ਚ ਚੁੱਕ ਪੈ ਗਈ ਊ। ਹੁਣ ਚਾਰ ਪੰਜ ਦਿਨ ਮੰਜੇ ਤੋਂ ਨਹੀਂ ਉੱਠਿਆ ਜਾਣਾ, ਮੈਂ ਸਵੇਰੇ ਕੰਮ ਤੇ ਵੀ ਜਾਣਾ ਵਾ। ਹਾਏ, ਚੱਲ ਆ ਜਾ ਹੁਣ, ਤੁਰ ਪਾ ਛੇਤੀ। ਹਾਏ ਹਾਏ, ਆ ਜਾ ਹੁਣ, ਉੱਥੇ ਖਲੋਤੀ ਆ।
ਆ ਗਈ ਆ, ਚਲੋ ਤੁਸੀਂ।